ਨਜਾਇਜ਼ ਕਬਜ਼ਾ ਉਠਾਉਣ ਜਾਂਦੇ ਆ, ਐਮਸੀਆਂ ਦੇ ਸਾਨੂੰ ਫੋਨ ਆ ਜਾਂਦੇ। ਸ਼੍ਰੀ ਕਸ਼ਮੀਰੀ ਲਾਲ ਦੇ ਮੈਨੂੰ ਬਹੁਤ ਫੋਨ ਆਏ, ਜਦੋਂ ਕਿ ਇਹਨਾਂ ਦਾ ਰੋਡ ਦੇ ਉੱਤੇ ਖੁਦ ਆਪਦਾ ਕਬਜ਼ਾ। ਜਦੋਂ ਵੀ ਮੈਂ ਕਿਸੇ ਦਾ ਕਬਜ਼ਾ ਉਠਾਉਣ ਜਾਂਦਾ, ਉਹ ਪਹਿਲਾਂ ਮੈਨੂੰ ਕਸ਼ਮੀਰੀ ਲਾਲ ਜੀ ਦਾ ਨਾਂ ਲੈਂਦੇ ਆ।
ਹੀਰਾ ਲਾਲ ਕਰਕਰੇ ਉਹ ਨਜਾਇਜ਼ ਕਬਜ਼ਿਆਂ ਤੇ ਕਹਿ ਰਿਹਾ ਹੈ ਕਿ ਕੌਂਸਲਰ ਦੇ ਅ, ਨਗਰ ਕੌਂਸਲ ਦੇ ਕੌਂਸਲਰਾਂ ਨੇ ਖੁਦ ਕਬਜ਼ੇ ਕੀਤੇ ਹੋਏ ਹਨ ਨਜਾਇਜ਼, ਅਤੇ ਨਾਲ ਹੀ ਜਦੋਂ ਅਸੀਂ ਜਾਂਦੇ ਹਾਂ ਨਜਾਇਜ਼ ਕਬਜ਼ੇ ਹਟਾਉਣ ਤਾਂ ਕਸ਼ਮੀਰੀ ਲਾਲ ਦਾ ਵੀ ਫੋਨ ਆ ਜਾਂਦਾ ਹੈ ਕਿ ਤੁਸੀਂ ਉੱਥੋਂ ਵਾਪਸ ਆ ਜਾਓ।
ਸਾਡੇ ਕੋਈ ਨਜਾਇਜ਼ ਕਬਜ਼ੇ ਹੈ ਨਹੀਂ ਜੀ, ਨਾ ਅਸੀਂ ਕੀਤੇ ਵੇ ਆ, ਨਾ ਸਾਨੂੰ ਕਰਨ ਦੀ ਲੋੜ ਆ।
ਔਰ ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਪਰੇਸ਼ਾਨੀ ਔਰ ਪ੍ਰੋਬਲਮ ਇਹ ਆ ਰਹੀ ਹੈ ਕਿ ਸਾਡੇ ਹੀ ਐਮਸੀਆਂ ਦੇ ਦੁਆਰਾ ਜਿਹੜੇ ਕੁਝ ਕਬਜ਼ੇ ਕੀਤੇ ਗਏ ਆ, ਜਗ੍ਹਾ ਨੂੰ ਰੋਕਿਆ ਗਿਆ ਹੈ, ਤਾਂ ਉਹ ਜਦੋਂ ਅਸੀਂ ਉਹਦੀ ਕਾਰਵਾਈ ਨੂੰ ਅ, ਅਮਲੀ ਰੂਪ 'ਚ ਲਿਆਉਂਦੇ ਆ ਤਾਂ ਲੋਕਾਂ ਦੇ ਦੁਆਰਾ ਇਹ ਸਵਾਲ ਕੀਤਾ ਜਾਂਦਾ ਹੈ ਕਿ ਫਲਾਨੇ ਐਮਸੀ ਨੇ ਇਹ ਕੀਤਾ ਹੋਇਆ ਕਬਜ਼ਾ, ਤਾਂ ਤੁਸੀਂ ਉਹਦੇ ਬਾਰੇ ਕੀ ਕਰ ਰਹੇ ਹੋ? ਹਾਲਾਂਕਿ
ਜਿਹੜੇ ਕਿ ਆਈਟੀਆਈ ਦੇ ਜਵਾਬ ਰਣਜੀਤ ਕੁਮਾਰ ਤੇ ਸੀਤਾਰਾਮ ਕੋਲ ਬਣਾਇਆ, ਇਹ ਮੈਨੂੰ ਸ਼ਾਇਦ ਲੱਗਦਾ ਵੀ ਐਮਸੀ ਦੀ ਮਿਲੀ ਭਗਤੀ ਨਾਲ ਹੀ ਬਣਾਇਆ ਗਿਆ।
ਉਹ ਮੇਰਾ ਵੱਡਾ ਭਾਈ ਆ, ਮੈਂ ਉਹਦੀ ਪਹਿਲਾਂ ਵੀ ਇੱਜ਼ਤ ਕਰਦਾ ਸੀ, ਹੁਣ ਮੈਂ ਉਹਦੀ ਇੱਜ਼ਤ ਕਰਦਾ, ਪਰ ਉਹਦੇ ਮਨ 'ਚ ਕੋਈ ਸ਼ੰਕਾ ਗਲਤ ਹੈਗੀ ਆ, ਉਸ ਬਾਰੇ ਮੈਂ ਨਹੀਂ ਕਹਿੰਦਾ। ਨਾ ਤਾਂ ਮੈਂ ਉਹਨਾਂ ਕੋਲ ਮੁੰਡਿਆਂ ਕੋਲ ਗਿਆ, ਮੈਂ ਉਹਨਾਂ ਨੂੰ ਇਹ ਕਿਹਾ ਵੀ ਆਹ ਦੋ ਪੁਆਇੰਟ ਆ, ਇਹ ਦੋ ਪੁਆਇੰਟਾਂ 'ਤੇ ਮੈਨੂੰ ਤੁਸੀਂ ਜਵਾਬ ਦਿਓ।
ਅ, ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਪ੍ਰਿਤਪਾਲ ਸਿੰਘ, ਤੁਸੀਂ ਦੇਖ ਰਹੇ ਹੋ thank you channel ਅਤੇ ਅੱਜ ਮੇਰੇ ਨਾਲ thank you channel ਤੇ ਜੁੜੇ ਹਨ ਹੀਰਾ ਲਾਲ ਕਰਕਰੇ, ਜੋ ਕਿ ਨਗਰ ਕੌਂਸਲ ਦੇ ਕਰਮਚਾਰੀ ਹਨ। ਪਹਿਲਾਂ ਤਾਂ ਸਰ ਮੈਂ ਤੁਹਾਨੂੰ ਇੱਥੇ ਆਉਣ ਤੇ ਤੁਹਾਨੂੰ ਜਿਉ ਆਇਆਂ ਆਖਦਾ ਹਾਂ। ਤੇ ਹੀਰਾ ਲਾਲ ਕਰਕਰੇ ਜੀ, ਮੈਂ ਤੁਹਾਡੇ ਤੋਂ ਪਹਿਲਾਂ ਤਾਂ ਇਹ ਜਾਣਕਾਰੀ ਲੈਣੀ ਚਾਹਾਂਗਾ ਕਿ ਤੁਹਾਡੀ ਇੱਥੇ ਅਪੁਆਇੰਟਮੈਂਟ ਕਿਹੜੇ ਦਿਨ ਤੋਂ ਹੋਈ ਸੀ ਔਰ ਕਿਹੜੇ ਸੰਨ 'ਚ ਹੋਈ ਸੀ?
ਇਹ ਸੋਲਾਂ ਚ ਹੋਈ ਸੀ ਜੀ, ਤੀਜਾ ਮਹੀਨਾ ਸੀ ਜੀ ਮੇਰਾ। ਮੇਰੇ ਕੋਲ ਉਸ ਟਾਈਮ ਸਫਾਈ ਦਾ ਕੰਮ ਤੇ ਨਜਾਇਜ਼ ਕਬਜ਼ੇ ਤੇ ਐਡਵਰਟਾਈਜ਼ਮੈਂਟ ਤੇ ਲਾਇਸੈਂਸ ਦੇ ਕੰਮ ਸੀ ਮੇਰੇ ਕੋਲ।
ਤੇ ਹੀਰਾ ਲਾਲ ਜੀ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਉਹ ਜਿੰਨੇ ਵੀ ਤੁਹਾਨੂੰ ਕੰਮ ਸੌਂਪੇ ਗਏ ਸਨ ਜਾਂ ਜਿਨ੍ਹਾਂ ਦੀ ਤੁਹਾਨੂੰ ਅਹ, ਦਿੱਤੇ ਗਏ ਸਨ ਕੰਮ, ਜਿਨ੍ਹਾਂ ਦੀ ਤੁਹਾਨੂੰ ਇੰਚਾਰਜ ਬਣਾਇਆ ਗਿਆ ਸੀ, ਉਹ ਅੱਜ ਤੱਕ ਵੀ ਉਸੇ ਤਰ੍ਹਾਂ ਚੱਲ ਰਹੇ ਹਨ?
ਅੱਜ ਤੱਕ ਵੀ ਉਸੇ ਤਰ੍ਹਾਂ ਹੀ ਹੈ ਜੀ, ਤੇ ਮੈਂ ਆਪਦੀ ਇਮਾਨਦਾਰੀ ਨਾਲ ਪੂਰਾ ਕੰਮ ਕੀਤਾ ਤੇ ਕਰਦਾ ਰਿਹਾ, ਕਰਦਾ ਰਹੂੰਗਾ ਕਮੇਟੀ ਦੇ ਹੱਥ 'ਚ।
ਤੇ ਹੀਰਾ ਲਾਲ ਜੀ, ਹੁਣ ਜਿੱਥੇ ਤੁਸੀਂ ਕਿਹਾ ਕਿ ਮੈਂ ਪੂਰਾ ਇਮਾਨਦਾਰੀ ਦੇ ਨਾਲ ਕੰਮ ਕੀਤਾ ਤੇ ਕਰਦਾ ਰਹੂੰਗਾ, ਪਰ ਹੀਰਾ ਲਾਲ ਜੀ, ਜਿੱਥੇ ਆਰਟੀਆਈ ਦੇ ਥਰੂ ਮੈਨੂੰ ਪਤਾ ਲੱਗਿਆ ਹੈ, ਕਿਸੇ ਵਸਨੀਕ ਨੇ ਆਰਟੀਆਈ ਪਾਈ ਸੀ ਔਰ ਉਸਨੇ ਮੈਨੂੰ ਕਾਪੀਆਂ ਵੀ ਭੇਜੀਆਂ ਸਨ, ਤਾਂ ਉੱਥੇ ਆਰਟੀਆਈ ਦੇ ਥਰੂ ਜਿੱਥੇ ਗੋਨਿਆਣਾ ਦੇ ਵਿੱਚ ਵੀ ਚਰਚਾ ਦਾ ਵਿਸ਼ਾ ਚੱਲ ਰਿਹਾ ਹੈ ਕਿ ਤੁਹਾਡੇ ਉੱਪਰ ਕਈ ਤਰ੍ਹਾਂ ਦੇ ਅਹ, ਦੋਸ਼ ਕਹਿ ਸਕਦਾ, ਇਲਜ਼ਾਮ ਕਹਿ ਸਕਦਾ, ਉਹ ਲੱਗ ਰਹੇ ਹਨ ਕਿ ਕੁਝ ਵਾਟਰ ਵਰਕਸ ਤੇ ਤੁਸੀਂ ਕੁਝ ਸਮਾਨ ਵੇਚਿਆ ਹੈ, ਤਾਂ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਸਰ?
ਮੈਂ ਜਿਸ ਭਾਈ ਸਾਹਿਬ ਨੇ ਆਰਟੀਆਈ ਪਾਈ ਹੈ, ਜੋ ਆਰਟੀਆਈ ਪਾਈ ਹੈ, ਉਹਦੇ ਫਰਿੱਜਾਂ ਦੇ ਬਿੱਲ ਨਗਰ ਕੌਂਸਲ ਤੋਂ ਮੰਗੇ ਸੀ। ਨਾ ਅਸੀਂ ਨਗਰ ਕੌਂਸਲ ਨੇ ਕੋਈ ਫਰਿੱਜ ਖਰੀਦੇ ਹੈ ਤੇ ਨਾ ਸਾਡੇ ਕੋਲ ਕੋਈ ਬਿੱਲ ਹੈ ਉਹਦੇ, ਨਾ ਅਸੀਂ ਕਬਾੜ ਵੇਚਿਆ, ਨਾ ਸਾਡੇ ਕੋਲ ਕੋਈ ਉਹਦੀ ਐ ਜੀ ਕੋਈ ਵੀ ਚੀਜ਼ ਹੈ। ਲੇਕਿਨ ਜਿਹੜੀ ਆਰ ਟੀ ਆਈ ਹੈ, ਇਹ ਸੀਤਾਰਾਮ ਤੇ ਰਜੀਵ ਕੁਮਾਰ ਨੇ ਤੋੜ ਫੋੜ ਕੇ ਮੇਰਾ ਨਾਂ ਪਾਇਆ।
ਨਹੀਂ, ਸੀਤਾਰਾਮ ਤੇ ਰਜੀਵ ਕੁਮਾਰ ਕੌਣ ਹਨ?
ਸੀਤਾਰਾਮ ਜਨਮ ਮੌਤ ਤੇ ਵਾਟਰ ਸਪਲਾਈ ਦਾ ਇੰਚਾਰਜ ਹੈ ਤੇ Rajiv Kumar I T I clerk incharge ਹੈ।
ਉਹ ਵੀ ਉਹ ਵੀ ਮਤਲਬ ਤੁਹਾਡੇ ਨਗਰ ਕੌਂਸਲ ਦੇ ਕਰਮਚਾਰੀ ਹਨ?
ਨਗਰ ਕੌਂਸਲ ਦੇ ਕਰਮਚਾਰੀ ਹਨ, I T I clerk ਹੈ, ਜਿਹੜਾ ਕਿ ਇਹ ਆਰ ਟੀ ਆਈ ਦਾ ਜਵਾਬ ਦਫ਼ਤਰੀ ਬਣਦਾ ਸੀ, ਜਾਣ ਬੁੱਝ ਕੇ ਉਹਨਾਂ ਨੇ ਮੇਰਾ ਨਾਂ ਉਛਾਲਿਆ। ਜੋ ਐਮਸੀਆਂ ਨੇ ਇੱਕ ਲੈਟਰ ਕੱਢਿਆ ਸੀ।
ਨਹੀਂ, ਮੈਂ ਇਹਦੇ ਉੱਤੇ ਫਿਰ ਆਉਣਾ, ਜਿਸ ਤਰ੍ਹਾਂ ਤੁਸੀਂ ਕਿਹਾ ਮੇਰਾ ਨਾਮ ਉਛਾਲਿਆ। ਸਰ, ਜੇ ਇੱਕ ਆਰਟੀਆਈ ਦੇ ਥਰੂ ਜਾਂ ਇੱਕ ਸ਼ਿਕਾਇਤ ਵੀ ਨਗਰ ਕੌਂਸਲ ਦੇ ਵਿੱਚ ਪੁੱਜੀ ਹੈ ਜੋ ਕੁਝ ਕੌਂਸਲਰਾਂ ਨੇ ਤੁਹਾਡੇ ਅਗੇਂਸਟ ਦਿੱਤੀ ਹੈ ਸਰ।
ਹਾਂਜੀ, ਉਸ ਵਿੱਚ ਮੇਰਾ ਕੋਈ ਨਾਂ ਨਹੀਂ ਹੈ। ਉਹਨਾਂ ਨੇ ਲਿਖਿਆ ਕਰਮਚਾਰੀ ਵੱਲੋਂ, ਕਰਮਚਾਰੀ ਕੋਈ ਵੀ ਹੋ ਸਕਦਾ ਲੇਕਿਨ ਰਜੀਵ ਕੁਮਾਰ ਤੇ ਸੀਤਾਰਾਮ ਨੇ ਇੱਕ ਝੂਠੀ ਰਿਪੋਰਟ ਤਿਆਰ ਕਰਕੇ ਮੇਰਾ ਨਾਂ ਉਛਾਲਿਆ, ਜਿਸ ਵਿੱਚ ਮੇਰਾ ਬਹੁਤ ਹੀ ਨੁਕਸਾਨ ਹੋਇਆ, ਮੇਰੇ ਪਰਿਵਾਰ ਨੂੰ ਹੋਇਆ।
ਹੂੰ ਜੀ,
ਮੇਰੀ ਬੇਟੀ ਜਿੱਥੇ ਨੇੜੇ ਵਿਆਹੀ ਸੀ, ਉਹਦੇ ਪਰਿਵਾਰ ਨੂੰ ਵੀ ਪਤਾ ਲੱਗਿਆ, ਉੱਥੋਂ ਵੀ ਮੇਰਾ ਬਹੁਤ ਮਾਲੀ ਨੁਕਸਾਨ ਹੋਇਆ। ਮੇਰੇ ਬੇਟੇ ਦਾ ਰਿਸ਼ਤਾ ਸੀ, ਉਹ ਵੀ ਟੁੱਟਣ ਦੀ ਉਮੀਦ ਹੋ ਗਈ ਹੈ ਇਹਨਾਂ ਦੀ ਵਜ੍ਹਾ ਨਾਲ, ਜਿਹੜਾ ਕਿ ਜਾਣਬੁੱਝ ਕੇ ਇਹਨਾਂ ਨੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਬੇਬੁਨਿਆਦ ਦੋਸ਼ ਲਾਏ ਹੈ, ਇਹ ਸਰਾਸਰ ਝੂਠੇ ਹੈ।
ਤੇ ਰਜੀ ਹੀਰਾ ਲਾਲ ਜੀ, ਜਿੱਥੇ ਨਜਾਇਜ਼ ਕਬਜ਼ਿਆਂ ਦੀ ਜੇ ਮੈਂ ਗੱਲ ਕਰਾਂ ਤਾਂ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਦੇਖੋ, ਹੁਣ ਦੋ ਹਜ਼ਾਰ ਸੋਲਾਂ ਦੇ ਵਿੱਚ ਪ੍ਰਧਾਨ ਕੋਈ ਹੋਰ ਸੀ ਤਾਂ ਹੁਣ ਪ੍ਰਧਾਨ ਚੇਂਜ ਹੋਇਆ ਹੈ, ਬਦਲਿਆ ਹੈ, ਤਾਂ ਦੋ ਹਜ਼ਾਰ ਸੋਲਾਂ ਤੋਂ ਇਹ ਬਰਕਰਾਰ ਨੇ ਕਬਜ਼ੇ ਜਾਂ ਕਦੇ ਕੁਝ ਤੁਹਾਨੂੰ ਇਹਦੇ ਵਿੱਚ ਬਦਲਾਵ ਆਇਆ ਹੈ ਜਾਂ ਕਦੇ ਕੁਝ ਹੋਇਆ ਹੈ ਇਸ ਤਰ੍ਹਾਂ ਦਾ?
ਜਦੋਂ ਵੀ ਅਸੀਂ ਨਜਾਇਜ਼ ਕਬਜ਼ਾ ਉਠਾਉਣ ਜਾਂਦੇ ਹਾਂ, ਐਮਸੀਆਂ ਦੇ ਸਾਨੂੰ ਫੋਨ ਆ ਜਾਂਦੇ ਆ। ਸ਼੍ਰੀ ਕਸ਼ਮੀਰੀ ਲਾਲ ਦੇ ਮੈਨੂੰ ਬਹੁਤ ਫੋਨ ਆਏ, ਜਦੋਂ ਕਿ ਇਹਨਾਂ ਦਾ ਰੋਡ ਦੇ ਉੱਤੇ ਖੁਦ ਆਪਦਾ ਕਬਜ਼ਾ। ਜਦੋਂ ਵੀ ਮੈਂ ਕਿਸੇ ਦਾ ਕਬਜ਼ਾ ਉਠਾਉਣ ਜਾਂਦਾ, ਉਹ ਪਹਿਲਾਂ ਮੈਨੂੰ ਕਸ਼ਮੀਰੀ ਲਾਲ ਜੀ ਦਾ ਨਾਂ ਲੈਂਦੇ ਆ ਜਾਂ ਆਰੇ ਵਾਲਿਆਂ ਦਾ ਲੈਂਦੇ ਆ, ਕਿਸੇ ਦਾ ਵੀ ਲੈਂਦੇ ਆ, ਥਰਡ ਪਰਸਨ। ਮੈਂ ਉੱਥੇ ਮਜਬੂਰ ਹੋ ਕੇ ਜਦੋਂ ਕਸ਼ਮੀਰੀ ਲਾਲ ਜੀ ਕਹਿੰਦੇ ਆ ਵੀ ਤੂੰ ਘਰੇ ਆ, ਵਾਪਸ ਦਫ਼ਤਰ ਆ ਜਾ, ਇਹਨੂੰ ਕੁਛ ਨਹੀਂ ਕਰਨਾ। ਜਦੋਂ ਐਮਸੀਆਂ ਦਾ ਪ੍ਰੈਸ਼ਰ ਪੈਂਦਾ, ਮੈਂ ਇਸ ਵਿੱਚ ਕੁਛ ਨਹੀਂ ਕਰ ਸਕਦਾ। ਮੈਂ ਆ ਕੇ ਮਾਨਯੋਗ ਆਪਦੇ ਅਫਸਰਾਂ ਨੂੰ ਦੱਸ ਦਿੰਦਾ ਵੀ ਆਹ ਗੱਲ ਹੈ ਜੀ। ਇਹ ਉਹ ਰੋਡ ਕਟਿੰਗ ਹੁੰਦੀ ਆ, ਉਹਦੇ ਵਿੱਚ ਮੈਨੂੰ ਫੋਨ ਆਉਂਦਾ।
ਨਹੀਂ
ਇੱਕ ਵਾਰੀ ਆ ਸੱਤਰ ਫੁੱਟ ਰੋਡ ਕਟਿੰਗ ਪੱਟੀ ਵੀ ਸੀ, ਉਹਦੇ ਵਿੱਚ ਵੀ ਐਮਸੀਆਂ ਦੇ ਫੋਨ ਆਉਂਦੇ ਆ। ਲੇਕਿਨ ਹਰ ਐਮਸੀ ਦਾ ਫੋਨ ਆਉਂਦਾ, ਜੇ ਸਫਾਈ ਦਾ ਕੰਮ ਹੈ ਤਾਂ ਕਹਿੰਦੇ ਆ ਵੀ ਇੱਥੋਂ ਸਾਡੇ ਬੰਦੇ ਨਾਲ ਪੱਟੀ ਜਾਂ ਸਾਡੇ ਬੰਦੇ ਨਾਲ ਹਲਾਈ। ਮੈਂ ਮੰਡੀ ਦੀ ਹਰ ਹਿੱਤ ਦੇ ਵਿੱਚ ਕੰਮ ਕਰਨਾ, ਇਹ ਨਹੀਂ ਵੀ ਮੈਂ ਉਹ ਵਾਰਡ ਦਾ ਕਰਨਾ, ਹਰ ਪਬਲਿਕ ਮੈਨ ਨੂੰ ਦੇਖਣਾ।
ਸਰ ਦੇਖੋ, ਜਿੱਥੇ ਕਰਮਚਾਰੀ ਹੋ ਤੁਸੀਂ ਤਾਂ ਐਮਸੀਆਂ ਦਾ ਵੀ ਇੱਕ ਫਰਜ਼ ਹੈ ਔਰ ਡਿਊਟੀ ਹੈ, ਉਹਨਾਂ ਨੇ ਆਪਣੇ ਆਪਣੇ ਵਾਰਡ ਨੂੰ ਵੀ ਸਫਾਈ ਰੱਖਣੀ ਹੈ ਔਰ ਸਾਰਾ ਕੁਝ ਕਰਵਾਉਣਾ ਹੈ, ਉਹ ਵੀ ਇੱਥੋਂ ਦੇ ਚੁਣੇ ਹੋਏ ਨੁਮਾਇੰਦੇ ਹਨ। ਤਾਂ ਹਾਂ, ਨਹੀਂ, ਮੈਂ ਉਹੀ ਕਹਿ ਰਿਹਾ, ਉਹ ਚੁਣੇ ਹੋਏ ਨੁਮਾਇੰਦੇ ਹਨ, ਉਹਨਾਂ ਨੇ ਕੰਮ ਕਰਵਾਉਣਾ ਹੈ ਔਰ ਪਬਲਿਕ ਦੇ ਲਈ ਕੰਮ ਕਰਵਾਉਣਾ ਹੈ। ਪਰ ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਵਾਚ ਰਹੇ ਹੋ ਕਿ ਉਹ ਜੇ ਫੋਨ ਕਰਦੇ ਹਨ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਆਪਦੇ ਲਈ ਕਰਦੇ ਹਨ ਸਿਰਫ?
ਸਰ ਪਤਾ ਕੀ, ਇਸ ਤਰ੍ਹਾਂ ਸਾਡੀਆਂ ਆਨਲਾਈਨ ਕੰਪਲੇਂਟਾਂ ਬਹੁਤ ਪੈਂਦੀਆਂ, ਜਦੋਂ ਕਿ ਕਿਸੇ ਵਾਰਡ 'ਚ ਇਸ ਤਰ੍ਹਾਂ ਦੇ ਵੀ ਬੰਦੇ ਰਹਿੰਦੇ ਜਿਹਨੇ ਨਹੀਂ ਵੋਟ ਪਾਈ ਹੁੰਦੀ ਇਹਨਾਂ ਨੂੰ, ਉਹਨਾਂ ਦੀ ਵਜ੍ਹਾ ਨਾਲ ਸਾਨੂੰ ਪਰੇਸ਼ਾਨੀ ਚੁੱਕਣੀ ਪੈਂਦੀ ਹੈ।
ਓਕੇ ਓਕੇ
ਇਹ ਸਾਨੂੰ ਪਰੇਸ਼ਾਨੀ ਚੁੱਕਣੀ ਪੈਂਦੀ ਹੈ, ਜਿਹਦੇ ਵਿੱਚ ਸਾਨੂੰ ਜਵਾਬ ਦੇਣੇ ਪੈਂਦੇ ਆ। ਇਸ ਕਰਕੇ ਸਾਡੀਆਂ ਮੁਸ਼ਕਲਾਂ ਹੋਰ ਵੱਧ ਜਾਂਦੀਆਂ। ਅਸੀਂ ਮੁਲਾਜ਼ਮ ਹੋ ਕੇ ਇੱਕ ਇਹਨਾਂ ਐਮਸੀਆਂ ਦੇ ਮੋਹਰੇ ਬਣ ਜਾਂਦੇ ਹਾਂ,
ਅੱਛਾ,
ਮੋਹਰੇ ਬਣ ਜਾਂਦੇ ਹਾਂ। ਮੋਹਰਿਆਂ ਦੇ ਕਾਰਨ ਹੀ ਅਸੀਂ ਦੁਖੀ ਹੁੰਦੇ ਹਾਂ ਤੇ ਸਾਡੇ ਤੇ ਨਜਾਇਜ਼ ਝੂਠੇ ਐਲੀਗੇਸ਼ਨ ਲਾਏ ਜਾਂਦੇ ਹਨ, ਜਿਹੜੇ ਕਿ I T I ਦੇ ਜਵਾਬ ਰਜੀਵ ਕੁਮਾਰ ਤੇ ਸੀਤਾਰਾਮ ਕੋਲ ਬਣਾਇਆ। ਇਹ ਮੈਨੂੰ ਸ਼ਾਇਦ ਲੱਗਦਾ ਵੀ ਐਮਸੀ ਦੀ ਮਿਲੀ ਭਗਤੀ ਨਾਲ ਹੀ ਬਣਾਇਆ ਗਿਆ ਹੈ।
ਜਿੱਥੇ ਤੁਸੀਂ ਕਿਹਾ ਮਿਲੀ ਭੁਗਤ ਨਾਲ ਬਣਾਇਆ ਗਿਆ, ਪਰ ਉਹ ਵੀ ਕਰਮਚਾਰੀ ਹਨ ਤੇ ਤੁਸੀਂ ਵੀ ਕਰਮਚਾਰੀ ਹੋ, ਫਿਰ ਕਿਤੇ ਨਾ ਕਿਤੇ ਤੁਸੀਂ ਵੀ ਕਹਿ ਰਹੇ ਹੋ ਕਿ ਮੈਂ ਪਬਲਿਕ ਲਈ ਔਰ ਗੋਨਿਆਣੇ ਦੇ ਲਈ ਕੰਮ ਕਰਦਾ ਹਾਂ, ਤਾਂ ਉਹ ਵੀ ਕਰਮਚਾਰੀ ਨੇ, ਉਹ ਵੀ ਤਨਖਾਹ ਲੈ ਰਹੇ ਨੇ, ਫਿਰ ਇਸ ਤਰ੍ਹਾਂ ਦੀ ਆਪਸੀ ਤੁਹਾਡੀ ਰੰਜਿਸ਼ ਕਿਉਂ?
ਸ਼੍ਰੀ ਬਲਵਿੰਦਰ ਕੁਮਾਰ ਦੇ ਸਮਾਨ 'ਚ I T I ਪਾਈ ਸੀ, ਉਹ I T I Sitaram ਤੇ ਰਜੀਵ ਕੁਮਾਰ ਦੇ ਇੱਕ ਬਰਖਲਾਫ ਸੀ।
ਹੂੰ ਹੂੰ
ਇਹਨਾਂ ਨੇ ਸਮਝੌਤਾ ਕੀਤਾ ਪੈਸੇ ਦੇ ਕੇ।
ਹੂੰ
ਇਹ ਬੰਦਾ ਜਿਹੜਾ ਬਲਜਿੰਦਰ ਡਿਫਾਲਟਰ ਤੇ ਕਰੈਕਟ ਹੈ, ਹਰ ਇੱਕ ਬੰਦੇ ਨੂੰ ਇਹ ਬਲੈਕਮੇਲ ਕਰਦਾ ਤੇ ਕਰਨ ਦੀ ਇਹਦੀ ਥਿਉਰੀ ਹੈ। ਜਦੋਂ ਕਿ ਇਹਨੂੰ ਮੈਂ ਇੱਕ ਜੀ ਏਟ ਕੱਟ ਕੇ ਦੇਤੀ ਵੀ ਤੂੰ ਆਪਦਾ ਸਪੀਕਰ ਦੁਕਾਨ ਦੇ ਅੰਦਰ ਲਾਉਣਾ ਹੈ, ਇਹਨੇ ਜਾਣਬੁੱਝ ਕੇ ਸਪੀਕਰ ਬਾਹਰ ਰੱਖਿਆ। ਕੋਈ ਬਲੱਡ ਪ੍ਰੈਸ਼ਰ ਦਾ ਮਰੀਜ਼ ਹੈ, ਕੋਈ ਕਾਸੇ ਦਾ ਮਰੀਜ਼ ਹੈ, ਹਰ ਇੱਕ ਬੰਦੇ ਨੂੰ ਇਹ ਪਰੇਸ਼ਾਨ ਕਰਦਾ, ਡਰਦਾ, ਕੋਈ ਇਹਦੇ ਅੱਗੇ ਬੋਲਦਾ ਨਹੀਂ, ਕਿਉਂ ਇਹ ਬਲੈਕਮੇਲਰ ਹੈ। ਇਸ ਕਰਕੇ ਇਹਨੇ ਮੈਨੂੰ ਵੀ ਬਲੈਕਮੇਲ ਕੀਤਾ ਕੁਝ ਬੰਦਿਆਂ ਨਾਲ ਲਾ ਕੇ, ਕੁਝ ਮੇਰੇ ਕਲਰਕ ਹੈ ਉਹਨਾਂ ਨਾਲ ਮਿਲ ਕੇ।
ਸੀਤਾਰਾਮ ਜੀ, ਜਿੱਥੇ ਚਲੋ ਇੱਕ ਆਰ ਟੀ ਆਈ ਪੈਣੀ, ਉਹ ਇੱਕ ਵਸਨੀਕ ਨੇ ਆਰ ਟੀ ਆਈ ਪਾਤੀ, ਵਸਨੀਕ ਹੈ, ਉਸਦਾ ਅਧਿਕਾਰ ਹੈ, ਉਹਦਾ ਹੱਕ ਹੈ, ਮੈਂ ਕਹਿ ਸਕਦਾ ਕਿ ਉਹ ਆਪਣੇ ਗੋਨਿਆਣਾ ਨਗਰ ਕੌਂਸਲ ਦੇ ਵਿੱਚ ਉਹਦੀ ਵੋਟ ਹੈ ਔਰ ਉਹ ਆਪਣਾ ਅਧਿਕਾਰ ਦੇ ਤਹਿਤ ਉਹ ਆਰ ਟੀ ਆਈ ਪਾ ਕੇ ਜਾਣਕਾਰੀ ਲੈ ਸਕਦਾ ਹੈ, ਕਿਉਂਕਿ ਆਰ ਟੀ ਆਈ ਦੇ ਅਧੀਨ ਆਉਂਦਾ। ਪਰ ਮੇਰਾ ਸਵਾਲ ਇਹ ਹੈ ਕਿ ਤੁਹਾਨੂੰ ਕੀ ਲੱਗਦਾ ਹੈ ਸਰ ਕਿ ਕਿੰਨੇ ਕੁ ਤੁਹਾਨੂੰ ਲੱਗਦਾ ਕਿ ਜਿਹੜੇ ਕੌਂਸਲਰ ਹਨ ਉਹ ਆਪਦੀ ਸ਼ਹਿ ਬਚਾਉਣ ਦੇ ਲਈ, ਆਪਦੀ ਇਮੇਜ ਬਚਾਉਣ ਦੇ ਲਈ ਮਿਸਯੂਜ਼ ਕਰ ਰਹੇ ਹਨ?
ਇਹ ਜੀ ਜਿਹੜੇ ਵੀ ਮੇਰੇ ਮਾਨਯੋਗ ਐਮ ਸੀ ਹੈ, ਇਹ ਇੱਕ ਮੁਲਾਜ਼ਮ ਨੂੰ ਮੋਹਰਾ ਬਣਾਉਂਦੇ ਆ ਆਪਦੀ ਦੁਸ਼ਮਣੀ ਪਿੱਛੇ।
ਅੱਛਾ,
ਆਪਦੀ ਨਿੱਜੀ ਦੁਸ਼ਮਣੀ ਕਿਸੇ ਨਾਲ ਵੀ ਹੋ ਸਕਦੀ ਇਹਨਾਂ ਦੀ, ਉਹਦੇ ਵਿੱਚ ਇੱਕ ਮੁਲਾਜ਼ਮ ਨੂੰ ਮੋਹਰਾ ਬਣਾ ਕੇ ਗੁੰਮਰਾਹ ਕੀਤਾ ਜਾਂਦਾ ਹੈ। ਮੈਂ ਇਹ ਨਹੀਂ ਕਹਿੰਦਾ ਬਲਜਿੰਦਰ ਸਿੰਘ ਨੇ I T ਪਾਈ, ਉਹਦਾ ਰਾਈਟ ਹੈ, ਪਾਵੇ, ਉਹਨੂੰ ਪੁੱਛਣ ਦਾ ਹੱਕ ਹੈ, ਲੇਕਿਨ ਜਿਹੜਾ ਰਾਈਟ ਬਣਦਾ ਮੇਰੇ ਮੁਲਾਜ਼ਮਾਂ ਦਾ ਬਣਦਾ, ਰਜੀਵ ਕੁਮਾਰ ਤੇ ਸੀਤਾਰਾਮ ਤੇ ਸੁਖਮੰਦਰ ਮਾਨ ਜਿਹੜਾ ਕਿ ਵਾਟਰ ਵਾਟਰ ਬਾਗ ਤੇ, ਇਹਨਾਂ ਤਿੰਨਾਂ ਬੰਦਿਆਂ ਦੀ ਮਿਲੀ ਭਗਤੀ ਨਾਲ ਮੇਰੇ ਨਾਂ ਨੂੰ ਉਛਾਲਿਆ ਗਿਆ, ਮੇਰੇ ਝੂਠੇ ਦੋਸ਼ ਲਾਏ ਗਏ, ਜਦੋਂ ਕਿ ਇਹ ਲੈਟਰ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਨਾਮ ਨਹੀਂ ਹੈ।
ਸੁਖਮੰਦਰ ਮਾਨ ਜੋ ਵਾਟਰ ਵਰਕਸ ਤੇ ਨਹੀਂ, ਇੱਕ ਹੀਰਾ ਲਾਲ ਜੀ, ਜਿੱਥੇ ਵਾਟਰ ਵਰਕਸ ਦੇ ਕੁਝ ਮੁਲਾਜ਼ਮਾਂ ਵੱਲੋਂ ਵੀ ਇੱਕ ਹਸਤਾਖਰ ਕਰਕੇ ਐਪਲੀਕੇਸ਼ਨ ਦਿੱਤੀ ਗਈ ਹੈ, ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਦੇ ਵਿੱਚ ਵੀ ਕਈ ਮੁਲਾਜ਼ਮਾਂ ਦੇ ਝੂਠੇ ਸਾਈਨ ਇਹਨਾਂ ਨੇ ਆਪ ਕੀਤੇ ਆ। ਮੇਰੇ ਸ਼੍ਰੀ ਸ਼ੋਕ ਕੁਮਾਰ ਸਫਾਈ ਸੇਵਕ, ਇਹ ਵਿਨੋਦ ਕੁਮਾਰ ਸਫਾਈ ਸੇਵਕ, ਕਾਕਾ ਪੈਂਟਰ ਉੱਥੇ ਰੰਗ ਕਰਦੇ ਹੁੰਦੇ ਸੀ। ਇਹਨਾਂ ਨੂੰ ਸੱਤ ਵੱਜ ਜਾਂਦੇ ਸੀ, ਸੱਤ ਵਜੇ ਤੋਂ ਪਹਿਲਾਂ ਜੇ ਕੋਈ ਤੇ ਮਾਲ ਗਿਆ ਤਾਂ ਇਹਨਾਂ ਨੂੰ ਪੁੱਛਿਆ ਜਾਵੇ, ਨਹੀਂ ਮੇਰੇ ਤੇ ਵੀ ਜਿਹੜੇ ਦੋਸ਼ ਲਾਏ ਆ ਬੇਬੁਨਿਆਦ ਹੈ ਤੇ ਝੂਠੇ ਆ।
ਹੀਰਾ ਲਾਲ ਜੀ, ਤੁਹਾਡੇ ਤੋਂ ਇਹ ਜਾਣਕਾਰੀ ਜ਼ਰੂਰ ਲੈਣਾ ਚਾਹਾਂਗਾ, ਔਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨਿਵਾਸੀਆਂ ਨੂੰ, ਔਰ ਤੁਸੀਂ ਕੀ ਸਮਝਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਤੁਹਾਡੇ ਤੇ ਦੋਸ਼ ਲੱਗੇ ਹਨ, ਤੁਸੀਂ ਕਹਿ ਰਹੇ ਹੋ ਬੇਬੁਨਿਆਦ ਹਨ, ਪਰ ਆਰ ਟੀ ਆਈ ਦੇ ਥਰੂ ਵੀ ਇਹ ਦੋਸ਼ ਉਹਨਾਂ ਨੇ ਪੁੱਛੇ ਹਨ, ਤਾਂ ਕੀ ਲੱਗਦਾ ਹੈ ਤੁਹਾਨੂੰ ਇਹਨਾਂ ਸਾਰਿਆਂ ਦੇ ਪਿੱਛੇ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਵੇਖ ਰਹੇ ਹੋ?
ਮੈਂ ਸਾਰਿਆਂ ਪਬਲਿਕ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ। ਕਈਆਂ ਨੇ ਮੈਨੂੰ ਮਾਣ ਬਖਸ਼ਿਆ, ਕਈ ਮੇਰੇ ਐਂਟੀ ਵੀ ਹੋਣਗੇ, ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ I T I ਦੇ ਵਿੱਚ ਮੇਰਾ ਨਾਂ ਨਹੀਂ ਸੀ, ਇਹ ਜਿਹੜਾ ਉਛਾਲਿਆ ਗਿਆ ਮੇਰਾ ਗਲਤ ਹੈ। ਮੈਂ ਇਸ ਚੀਜ਼ ਦਾ ਵਿਰੋਧ ਕਰਦਾ ਤੇ ਕਰਦਾ ਰਹੂੰਗਾ। ਹੋ ਸਕਦਾ ਮੈਨੂੰ ਇਸ ਲਈ ਕੋਰਟ ਜਾਣਾ ਪਵੇ ਤੇ ਕੋਰਟ ਜਾ ਕੇ ਵੀ ਆਪਾਂ ਨੂੰ ਇਨਸਾਫ ਮੰਗਣਾ ਪਵੇ। ਹੋ ਸਕਦਾ ਮੈਂ ਇਹਨਾਂ ਬੰਦਿਆਂ ਤੇ ਮਾਨਹਾਨੀ ਦਾ ਕੇਸ ਵੀ ਦਰਜ ਕਰਾਂ ਵੀ ਜਿਹੜਾ ਮੇਰਾ ਪਰਿਵਾਰ ਨੂੰ ਪੂਰਾ ਨਿੱਜੀ ਧੱਬਾ ਵੱਜਿਆ। ਮੈਂ ਇਸ ਗੱਲੋਂ ਬਹੁਤ ਆਪਦੇ ਆਪ ਨੂੰ ਦੁਖੀ ਸਮਝਦਾ, ਪਰ ਮੈਂ ਜੇ ਨਗਰ ਨਿਵਾਸੀਆਂ ਤੋਂ ਮੈਥੋਂ ਕੋਈ ਗਲਤੀ ਹੋਈ ਹੈ, ਪਰ ਪਹਿਲੀ ਗੱਲ ਤਾਂ ਮੈਥੋਂ ਕੋਈ ਗਲਤੀ ਹੋਈ ਨਹੀਂ। ਹਰ ਇੱਕ ਪਬਲਿਕ ਨਿਵਾਸੀ ਹਿੱਤ ਦੇ ਵਿੱਚ ਮੈਂ ਕੰਮ ਕੀਤਾ ਤੇ ਕਰਦਾ ਰਹੂੰਗਾ। ਲੇਕਿਨ ਕਈ ਭੈਣਜੀਆਂ ਦੇ, ਮੈਡਮਾਂ ਦੇ ਸਕੂਲਾਂ 'ਚ ਫੋਨ ਆਉਂਦੇ, ਮੈਂ ਪਹਿਲੇ ਬੋਲ ਤੇ ਆਧਾਰ 'ਤੇ ਕੰਮ ਕਰਦਾ। ਜਿਵੇਂ ਕੱਲ੍ਹ ਮੈਡਮ ਦਾ ਕੰਮ ਸੀ, ਮੈਂ ਇੱਕ ਮਿੰਟ 'ਚ ਟਰੈਲੀ ਭੇਜ ਕੇ ਕੂੜਾ ਚੁਕਾਇਆ ਬੱਚਿਆਂ ਦੇ ਸਕੂਲ 'ਚੋਂ। ਕਿਉਂ ਉਹ ਬੱਚੇ ਸਾਰਿਆਂ ਦੇ ਸਾਂਝੇ ਆ, ਮੇਰੇ ਇਕੱਲੇ ਦੇ ਨਹੀਂ। ਲੇਕਿਨ ਨਗਰ ਵਾਸੀਆਂ ਨੂੰ ਮੈਂ ਧੰਨਵਾਦ ਹੀ ਕਰਦਾ ਵੀ ਜੇ ਮੈਂ ਕੋਈ ਦੋਸ਼ੀ ਹਾਂ ਤਾਂ ਮੇਰੇ ਹਿੱਕ ਦੇ ਵਿੱਚ, ਜਾਂ ਦੋਸ਼ੀ ਨਹੀਂ ਤਾਂ ਮੈਨੂੰ ਇਸ ਚੀਜ਼ ਦਾ ਇਨਸਾਫ ਦਿਵਾਇਆ ਜਾਵੇ ਕਿ ਜਿਹੜਾ ਮੈਨੂੰ ਇਹ ਮੇਰੇ ਨਾਂ ਨੂੰ ਉਛਾਲਿਆ ਗਿਆ, ਜਦੋਂ ਕਿ ਐਮਸੀਆਂ ਨੇ ਕੋਈ ਇੱਕ ਲੈਟਰ ਦੇ ਵਿੱਚ ਨਾਂ ਨਹੀਂ ਪਾਇਆ ਸੀ। ਮਾਣਯੋਗ ਜੇ ਈਓ ਸਾਹਿਬ, ਕਰਦਾਰ ਅਫਸਰ ਤ ਸ਼੍ਰੀ ਤਰਨ ਕੁਮਾਰ ਜੀ ਨੇ ਉਹ ਲੈਟਰ ਐਮਸੀਆਂ ਦਾ ਜੇਈ ਸਾਹਿਬ ਨੂੰ ਮਾਰਕ ਕੀਤਾ ਸੀ। ਉਹਦੀ ਹਜੇ ਇਨਕੁਆਰੀ ਨਹੀਂ ਹੋਈ। ਇਨਕੁਆਰੀ ਤੋਂ ਪਹਿਲਾਂ ਹੀ ਇਹਨਾਂ ਨੇ ਦੋਸ਼ੀ ਕਰਾਰ ਦਿੱਤਾ। ਦੋਸ਼ੀ ਕਰਾਰ ਦੇਣ ਦਾ ਇਹਨਾਂ ਦਾ ਜਿਹੜਾ ਦਿੱਤਾ ਹੈ, ਇਹ ਗਲਤ ਹੈ ਤੇ ਇਸ ਨੂੰ ਗਲਤ ਹੀ ਮੰਨਿਆ ਜਾਊਗਾ। ਲੇਕਿਨ ਇਸ ਵਿੱਚ ਮੇਰਾ ਕੋਈ ਨਾਂ ਨਹੀਂ ਸੀ। ਜਿਹੜਾ ਨਾਂ ਰਜੀਵ ਕੁਮਾਰ ਤੇ ਸੀਤਾਰਾਮ ਤੇ ਸੁਖਵਿੰਦਰ ਮਾਨ ਨੇ ਜਾਲੀ ਸਾਈਨ ਕਰਾ ਕੇ ਮੇਰੇ ਬਰਖਲਾਫ ਕੀਤਾ, ਇਹਨਾਂ ਦੇ ਬਰਖਲਾਫ ਮੈਂ ਕੋਰਟ ਵਿੱਚ ਜ਼ਰੂਰ ਜਾਊਂਗਾ ਤੇ ਜਾਣਾ ਆਏਗਾ।
ਮੇਰੇ ਕੋਲ ਇਸ ਟਾਈਮ ਉਹ ਤੁਹਾਡੀ ਲੈਟਰ ਵੀ ਹੈ। ਮੈਂ ਨਿਵਾਸੀਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਇਸ ਟਾਈਮ ਜੋ ਲੈਟਰ, ਇਹ ਲੈਟਰ ਆ ਤੁਹਾਨੂੰ ਇਹ ਲੈਟਰ ਦਿਖਾ ਰਹੇ ਹਨ ਹੀਰਾ ਲਾਲ ਕਰਕਰੇ, ਜਿਸ ਦੇ ਵਿੱਚ ਐਮਸੀਆ ਨੇ ਇੱਕ ਕਾਰਜ ਸਾਧਕ ਅਫਸਰ ਨਗਰ ਕੌਂਸਲ ਗੋਨਿਆਣਾ ਨੂੰ ਵਾਟਰ ਵਰਕਸ ਤੋਂ ਸਮਾਨ ਵੇਚਣ ਸੰਬੰਧੀ ਇੱਕ ਐਪਲੀਕੇਸ਼ਨ ਲਿਖੀ ਸੀ। ਐਮਸੀਆ ਨੇ ਆਪਣੇ ਸਾਈਨ ਕਰਕੇ ਕਾਰਜ ਸਾਧਕ ਅਫਸਰ ਨੂੰ ਇਹ ਦਿੱਤੇ ਸਨ। ਤਾਂ ਹੀਰਾ ਲਾਲ ਜੀ, ਤੁਹਾਨੂੰ ਕੀ ਲੱਗਦਾ ਕਿ ਇਹਦੀ ਕੋਈ ਇਨਕੁਆਇਰੀ ਹੋਈ ਜਿਸ ਦੇ ਵਿੱਚ ਤੁਹਾਡਾ ਨਾਮ ਆਇਆ ਹੈ?
ਅਜੇ ਕੋਈ ਇਨਕੁਆਰੀ ਨਹੀਂ ਹੋਈ ਜੀ ਤੇ ਗੱਲਬਾਤ ਚੱਲੀ ਜਾਂਦੀ ਹੈ ਤੇ ਇਨਕੁਆਰੀ ਦੇ ਵਿੱਚ ਕੋਈ ਦੋਸ਼ੀ ਨਹੀਂ ਪਾਇਆ ਗਿਆ। ਮੈਂ ਜਿਹੜਾ ਮੇਰੇ ਤੇ ਪਹਿਲਾਂ ਹੀ ਦੋਸ਼ ਲਾਇਆ, ਇਹ ਮਿਲੀ ਭਗਤੀ ਨਾਲ ਲਾਇਆ ਗਿਆ। ਮੈਂ ਇਸ ਦਾ ਪੂਰਾ ਨਿੰਦਿਆ ਤੇ ਖਿਲਾਫ ਕਰੂੰਗਾ।
ਨਹੀਂ, ਆਰਟੀਆਈ ਦੇ ਵਿੱਚ ਤੁਹਾਡਾ ਨਾਮ ਕਿਵੇਂ ਫਿਰ ਲਿਖ ਕੇ ਦੇ ਦਿੱਤਾ?
ਆਰਟੀਆਈ ਦੇ ਵਿੱਚ ਮਿਲੀ ਭਗਤੀ ਨਾਲ ਲਿਖਿਆ ਗਿਆ ਰਜੀਵ ਕੁਮਾਰ ਤੇ ਸੀਤਾਰਾਮ ਤੇ ਸੁਖਵਿੰਦਰ ਮਾਨ ਨਾਲ।
ਠੀਕ ਹੈ ਜੀ। ਤਾਂ ਦੋਸਤੋ, ਤੁਸੀਂ ਦੇਖ ਰਹੇ ਸੀ thank you channel. Thank you channel ਦੇ ਥਰੂ ਅੱਜ ਇਸ ਮਾਧਿਅਮ ਦੇ ਰਾਹੀਂ ਹੀਰਾ ਲਾਲ ਕਰਕਰੇ ਮੇਰੇ ਨਾਲ ਮੌਜੂਦ ਸਨ, ਜੋ ਕਿ ਪਿਛਲੇ ਕਈ ਦਿਨਾਂ ਤੋਂ ਗੋਨਿਆਣਾ ਮੰਡੀ ਦੇ ਵਿੱਚ ਚਰਚਾ ਦਾ ਵਿਸ਼ਾ ਚੱਲ ਰਿਹਾ ਹੈ ਕਬਾੜ ਨੂੰ ਲੈ ਕੇ ਵੇਚਣ ਸੰਬੰਧੀ, ਅਤੇ ਇਹਨਾਂ ਤੇ ਕਈ ਤਰ੍ਹਾਂ ਦੇ ਐਲੀਗੇਸ਼ਨ ਵੀ ਲੱਗ ਰਹੇ ਸਨ। ਤਾਂ ਅੱਜ ਉਹਨਾਂ ਨੇ ਦੱਸਿਆ ਕਿ ਇੱਕ ਐਪਲੀਕੇਸ਼ਨ ਕਿਸੇ ਕੁਝ ਕੌਂਸਲਰਾਂ ਵੱਲੋਂ ਦਿੱਤੀ ਗਈ ਸੀ, ਪਰ ਉਸ ਦੀ ਹਾਲੇ ਇਨਕੁਆਇਰੀ ਪੈਂਡਿੰਗ ਸੀ, ਪਰ ਮੈਨੂੰ ਪਹਿਲਾਂ ਹੀ ਦੋਸ਼ੀ ਕਰਾਰ ਦੇ ਕੇ ਮੇਰੇ ਨਾਮ ਉੱਤੇ ਧੱਬਾ ਲਾਇਆ ਜਾ ਰਿਹਾ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਾਰਜ ਸਾਧਕ ਅਫਸਰ ਤਰੁਣ ਕੁਮਾਰ ਨਾਲ ਅਤੇ ਪ੍ਰਧਾਨ ਮਨਮੋਹਨ ਢਿੰਗੜਾ ਨਾਲ ਅਤੇ ਨਾਲ ਹੀ ਜਿਨ੍ਹਾਂ ਨੇ ਆਰਟੀਆਈ ਦਿੱਤੀ ਹੈ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਇਹ ਪੂਰਾ ਮਾਮਲਾ ਕੀ ਹੈ। ਇਸ ਟਾਈਮ ਮੇਰੇ ਨਾਲ ਮੌਜੂਦ ਹਨ ਨਗਰ ਕੌਂਸਲ ਦੇ ਕਰਮਚਾਰੀ ਸੀਤਾ ਰਾਮ ਜੀ। ਸੀਤਾ ਰਾਮ ਜੀ, ਤੁਹਾਡੇ ਹੀ ਨਗਰ ਕੌਂਸਲ ਦੇ ਕਰਮਚਾਰੀ ਹੀਰਾ ਲਾਲ ਕਰਕਰੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਜੋ ਮੇਰੇ ਖਿਲਾਫ ਰਿਪੋਰਟ ਤਿਆਰ ਕੀਤੀ ਹੈ ਉਹ ਸੀਤਾ ਰਾਮ ਨੇ ਝੂਠੀ ਤਿਆਰ ਕੀਤੀ ਹੈ। ਸਰ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਰ ਜੀ, ਮੈਂ ਇਹਦੇ ਬਾਰੇ ਇਹ ਕਹਿਣਾ, ਮੇਰੇ ਕੋਲੇ ਜਿਹੜਾ ਕੰਮ ਆਇਆ ਸੀ ਇਕੱਤੀ ਤਿੰਨ ਦੋ ਹਜ਼ਾਰ ਇੱਕੀ ਨੂੰ ਬਾਅਦ ਦੁਪਹਿਰ ਦੋ ਵਜੇ ਮੇਰੇ ਆਰਡਰ ਹੋਏ ਸੀ। ਇਹ ਜੋ ਵੀ ਵਾਰਦਾਤ ਹੋਈ ਆ, ਇਹ ਤੋਂ ਦੂਜੇ ਮਹੀਨੇ ਦੀ ਵਾਰਦਾਤ ਹੋਈ ਆ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ। ਮੈਨੂੰ ਮੈਥੋਂ ਜੋ ਆਰਟੀ ਮੰਗੀ ਗਈ, ਮੈਂ ਆਪਦੀ ਆਰਟੀ ਆਪਦੇ ਜਿਹੜੇ ਮੁਲਾਜ਼ਮ ਹੈ, ਮੈਂ ਇੱਕ ਇੰਚਾਰਜ ਹੋਣ ਦੇ ਨਾਤੇ, ਉਹਨਾਂ ਤੋਂ ਇੰਚਾਰਜ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਲਿਖ ਕੇ ਦਿੱਤਾ ਵੀ ਜੋ ਵੀ ਆ ਵਾਰਦਾਤ ਹੋਈ ਹੈ ਇਹਦੇ ਬਾਰੇ ਮੈਨੂੰ ਸਲਾਹ ਕੀਤੀ ਜਾਵੇ।
ਓਕੇ,
ਉਹ ਮੁੰਡਿਆਂ ਨੇ ਜੋ ਵੀ ਲਿਖ ਕੇ ਦਿੱਤਾ ਮੈਨੂੰ, ਆਰਟੀ ਦੇ ਵਿੱਚ ਜੋ ਵੀ ਲਿਖ ਕੇ ਦਿੱਤਾ, ਮੈਂ ਆਰਟੀ ਉਹ ਉਵੇਂ ਤੇ ਉਵੇਂ ਆਪਦੀ ਰਿਪੋਰਟ ਦੇ ਨਾਲ ਲਾ ਕੇ ਅੱਗੇ ਪੇਸ਼ ਕਰਤੀ।
ਤੇ ਨਹੀਂ, ਉਹ ਤਾਂ ਕਹਿ ਰਹੇ ਆ ਕਿ ਆਪਣੇ ਹੀਰਾ ਲਾਲ ਕਰਕਰਾ ਜੀ ਕਹਿ ਰਹੇ ਜਾਣ ਬੁੱਝ ਕੇ ਮੈਨੂੰ ਖਰਾਬ ਕਰ ਰਹੇ ਨੇ ਸੀਤਾਰਾਮ, ਅਤੇ ਇਹਨਾਂ ਨੇ ਜਾਣ ਬੁੱਝ ਕੇ ਹੀ ਐਸੀਆਂ ਇਹਨਾਂ ਨੇ ਮਨ ਘੜਤ ਰਿਪੋਰਟਾਂ ਤਿਆਰ ਕੀਤੀਆਂ ਔਰ ਮੇਰੇ ਤੇ ਬੇਬੁਨਿਆਦ ਜੋ ਦੋਸ਼ ਲਗਾਏ ਜਾ ਰਹੇ ਹਨ।
ਦੇਖੋ ਜੀ, ਉਹ ਮੇਰਾ ਵੱਡਾ ਭਾਈ ਆ, ਮੈਂ ਉਹਦੀ ਪਹਿਲਾਂ ਵੀ ਇੱਜ਼ਤ ਕਰਦਾ ਸੀ, ਹੁਣ ਮੈਂ ਉਹਦੀ ਇੱਜ਼ਤ ਕਰ ਦਊਂਗਾ, ਪਰ ਉਹਦੇ ਮਨ 'ਚ ਕੋਈ ਸ਼ੰਕਾ ਗਲਤ ਹੈਗੀ ਆ, ਉਸ ਬਾਰੇ ਮੈਂ ਕੁਛ ਨਹੀਂ ਕਹਿੰਦਾ। ਨਾ ਤਾਂ ਮੈਂ ਉਹਨਾਂ ਕੋਲ ਮੁੰਡਿਆਂ ਕੋਲ ਗਿਆ, ਮੈਂ ਉਹਨਾਂ ਨੂੰ ਇਹ ਕਿਹਾ ਵੀ ਆਹ ਦੋ ਪੁਆਇੰਟ ਆ, ਇਹ ਦੋ ਪੁਆਇੰਟਾਂ 'ਤੇ ਮੈਨੂੰ ਤੁਸੀਂ ਜਵਾਬ ਦੇ ਦਿਓ।
ਉਹ ਦੋ ਪੁਆਇੰਟ ਕਿਹੜੇ ਕਿਹੜੇ ਸਨ ਸਰ?
ਉਹ ਦੋ ਪੁਆਇੰਟ, ਇੱਕ ਤਾਂ ਜੀ ਹੈਗਾ ਸੀ ਵੀ ਉੱਥੇ ਕੋਈ ਫਰਿੱਜ ਪਏ ਆ ਉਹਨਾਂ ਬਾਰੇ, ਇੱਕ ਸੀ ਕਬਾੜ ਵੇਚਿਆ ਗਿਆ ਕੋਈ। ਮੈਂ ਉਹਨਾਂ ਮੁੰਡਿਆਂ ਦੋਵਾਂ ਨੂੰ ਉਹਨਾਂ ਪੁਆਇੰਟਾਂ ਬਾਰੇ।
ਤੇ ਇਹ ਕਬਾੜ ਕਿੰਨੇ ਕੁ ਰਕਮ ਦਾ ਸੀ ਸਰ?
ਨਹੀਂ, ਉਹਦੇ ਬਾਰੇ ਵੱਡੇ ਵੀਰ ਜੀ ਮੈਂ ਕੁਛ ਨਹੀਂ ਕਹਿ ਸਕਦਾ, ਕਿਉਂ ਮੈਨੂੰ ਜਦੋਂ ਉਹਦੇ ਬਾਰੇ ਪਤਾ ਨਹੀਂ ਸੀ। ਮੇਰੇ ਕੋਲ ਕੰਮ ਮਗਰੋਂ ਆਇਆ, ਉਦੋਂ ਪਹਿਲਾਂ ਜੋ ਵੀ ਕੰਮ ਹੋਇਆ ਉਦੋਂ ਪਹਿਲਾਂ ਹੋਇਆ।
ਓਕੇ,
ਮੈਂ ਜੋ ਵੀ ਕਹੂੰਗਾ ਸੱਚ ਕਹੂੰਗਾ, ਜੋ ਮੇਰੀ ਰਿਪੋਰਟ ਦੇ ਵਿੱਚ ਹੈਗਾ ਮੈਂ ਲਿਖ ਕੇ ਤਾਂ ਆਪਦੇ ਕੰਨੀਓਂ ਮੈਂ ਉਹੀ ਦ- ਕਹੂੰਗਾ। ਇੰਨਾ ਜ਼ਰੂਰ ਆ ਵੀ ਉਹਦੇ 'ਚ ਮੈਂ ਮੈਂ ਉਹਨਾਂ ਤੋਂ ਪੁੱਛਣ ਜਿਹੜੇ ਮੈਂ ਲਿਖਿਆ ਉਹਦੇ ਵਿੱਚ ਵੀ ਮੈਂ ਉਹਨਾਂ ਤੋਂ ਪੁੱਛਿਆ ਤਾਂ ਕਿ ਮੇਰੇ ਕੋਲ ਅਧਿਕਾਰ ਸੀ, ਮੈਂ ਉਹਨਾਂ ਦਾ ਇੰਚਾਰਜ ਹੋਣ ਦੇ ਨਾਤੇ ਮੈਂ ਉਹਨਾਂ ਤੋਂ।
ਤੁਸੀਂ ਤੁਸੀਂ ਕਾਹਦੇ ਤੁਹਾਡੇ ਕੋਲ ਇਸ ਟਾਈਮ ਕੀ ਕੀ ਇੰਚਾਰਜ ਨੇ, ਇੰਚਾਰਜਸ਼ਿਪ ਕਾਹਦੀ ਕਾਹਦੀ ਹੈ?
ਮੇਰੇ ਕੋਲੇ ਦੇਖੋ ਜੀ, ਇੱਕ ਤਾਂ ਮੇਨ ਕੰਮ ਮੇਰੇ ਕੋਲ ਜਨਮ ਮੌਤ ਦਾ, ਉਦੋਂ ਬਾਅਦ ਮੇਰੇ ਕੋਲ ਨਕਸ਼ਿਆਂ ਦਾ ਹੋ ਗਿਆ ਜੀ, ਉਦੋਂ ਬਾਅਦ ਮੇਰੇ ਕੋਲੇ ਰੈਂਟ ਦਾ ਹੋ ਗਿਆ, ਫਿਰ ਮੇਰੇ ਕੋਲੇ ਆਪਣਾ ਬੁਢਾਪਾ ਪੈਨਸ਼ਨ ਦੇ ਫਾਰਮ ਫੂਰਮ ਚੈੱਕ ਕਰਨੇ ਆ, ਉਹ ਹੋ ਗਿਆ।
ਹੂੰ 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 ਤੇ ਇਹ ਜਿਹੜਾ ਉੱਥੇ ਘਟਨਾ ਵਾਪਰੀ ਹੈ, ਇਹਦੇ ਇਹਦੇ ਇਨਵੋਲਵਮੈਂਟ ਤੁਹਾਡੀ ਸੀ ਵਿੱਚ? ਕੋਈ ਇੰਚਾਰਜਸ਼ਿਪ ਤੁਹਾਡੇ ਅੰਡਰ ਆਉਂਦਾ ਸੀ ਇਹ ਵਾਟਰ ਸਪਲਾਈ ਦਾ, ਵਾਟਰ ਵਰਕਸ ਦਾ?
ਨਹੀਂ, ਇਹ ਮੇਰੇ ਕੋਲੇ ਹੋਈ, ਉਹ ਕਹਿ ਰਿਹਾ ਮੇਰੇ ਕੋਲ ਇਕੱਤੀ ਤਿੰਨ ਨੂੰ ਮੈਨੂੰ ਇੰਚਾਰਜ ਬਣਾਇਆ ਗਿਆ, ਇਕੱਤੀ ਤਿੰਨ ਨੂੰ ਇੰਚਾਰਜ ਬਣਾਇਆ ਗਿਆ ਮੈਨੂੰ।
ਅੱਛਾ, ਤੁਹਾਡੇ ਕੋਲ ਇਕੱਤੀ ਤਿੰਨ ਨੂੰ ਆਇਆ।
ਹਾਂ, ਉਦੋਂ ਪਹਿਲਾਂ ਦੀ ਘਟਨਾ।
ਅੱਛਾ, ਇਹ ਘਟਨਾ ਉਸ ਤੋਂ ਪਹਿਲਾਂ ਦੀ ਹੈ।
ਮੇਰੇ 'ਤੇ ਇਲਜ਼ਾਮ ਲਾਉਂਦਾ ਮੇਰਾ ਵੱਡਾ ਭਾਈ ਆ, ਕੋਈ ਗੱਲ ਨਹੀਂ, ਜੇ ਉਹਨੂੰ ਕੋਈ ਸ਼ੰਕਾ ਹੈਗੀ ਆ ਤਾਂ ਮੇਰੇ ਕੋਲ ਬਹਿ ਕੇ ਜਦੋਂ ਮਰਜ਼ੀ ਨਿਬੇੜ ਲਏ, ਮੈਂ ਸਿਰ ਮੱਥੇ ਹਾਜ਼ਰ ਰਹੂੰਗਾ, ਉਹਦੇ ਕੋਲ ਕੋਈ ਚੱਕਰ ਨਹੀਂ ਪੂਰਾ। ਕੋਈ ਮੇਰੇ ਮਨ 'ਚ ਇਹ ਜਿਹੀ ਗੱਲ ਨਹੀਂ ਵੀ ਮੈਂ ਉਹਨੂੰ ਨੁਕਸਾਨ, ਉਹਦਾ ਨੁਕਸਾਨ ਹੋ ਗਿਆ ਅਤੇ ਮੇਰਾ ਪਹਿਲਾਂ ਨੁਕਸਾਨ ਹੋ ਗਿਆ, ਪਰ ਉਹਦੇ ਵਿੱਚ ਜੋ ਵੀ ਮੁਲਾਜ਼ਮਾਂ ਨੂੰ ਉਹਨਾਂ ਨੇ ਲਿਖ ਕੇ ਦਿੱਤਾ ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ।
ਠੀਕ। ਤਾਂ ਦੋਸਤੋ, ਤੁਸੀਂ ਦੇਖਿਆ ਕਿ ਜਿੱਥੇ ਸੀਤਾਰਾਮ ਨੇ ਕਿਹਾ ਕਿ ਹੀਰਾ ਲਾਲ ਕਰਕਰੇ ਤੇ ਜੋ ਇਲਜ਼ਾਮ ਲੱਗੇ ਹਨ, ਪਰ ਉਹ ਮੈਨੂੰ ਇਕੱਤੀ ਤਿੰਨ ਨੂੰ ਇੰਚਾਰਜ ਬਣਾਇਆ ਗਿਆ ਹੈ ਹੀਰਾ ਲਾਲ ਕਰਕਰੇ ਸੀਤਾਰਾਮ ਨੂੰ, ਪਰ ਇਹ ਘਟਨਾ ਉਸ ਤੋਂ ਪਹਿਲਾਂ ਦੀ ਹੈ। ਇਹਨਾਂ ਨੇ ਕਿਹਾ ਕਿ ਮੈਂ ਸਿਰਫ ਇੰਨਾ ਕਿਹਾ ਕਿ ਜੋ ਰਿਪੋਰਟ ਹੈ ਉਹ ਮੈਨੂੰ ਭੇਜੀ ਜਾਵੇ, ਮੈਂ ਉਸ ਰਿਪੋਰਟ ਦੇ ਆਧਾਰ ਤੇ ਆਪਦੀ ਰਿਪੋਰਟ ਤਿਆਰ ਕੀਤੀ ਹੈ। ਧੰਨਵਾਦ ਜੀ। ਦੋਸਤੋ, ਇਸ ਟਾਈਮ ਮੇਰੇ ਨਾਲ ਮੌਜੂਦ ਹਨ ਬਲਜਿੰਦਰ ਸਿੰਘ ਮੋਨੂ।
ਜੋ ਕਿ ਗੋਨਿਆਣਾ ਮੰਡੀ ਦੇ ਵਿੱਚ ਇਲੈਕਟ੍ਰੋਨਿਕਸ ਦਾ ਕੰਮ ਕਰਦੇ ਹਨ ਅਤੇ ਜੋ ਨਗਰ ਕੌਂਸਲ ਦੇ ਵਿੱਚ ਆਰਟੀਆਈ ਪਾਈ ਸੀ ਉਹ ਇਹਨਾਂ ਵੱਲੋਂ ਪਾਈ ਗਈ ਸੀ। ਤਾਂ ਸਰ, ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਤੁਹਾਨੂੰ ਮੈਂ ਜੀਵਾਂ ਆਖਦਾ। ਸਰ, ਜਿਹੜੀ ਆਰਟੀਆਈ ਪਾਈ ਸੀ ਉਹ ਕਿਸ ਵਿਸ਼ੇ ਦੀ ਸੀ ਸਰ?
ਹੀਰਾ ਲਾਲ ਕਰਕਰਾ, ਜੋ ਕਿ ਅ, ਨਗਰ ਕੌਂਸਲ ਦਾ ਇੱਕ ਕਰਮਚਾਰੀ ਹੈ, ਉਸ ਦੁਆਰਾ ਵਾਟਰ ਵਰਕਸ ਤੇ ਕਬਾੜ ਦੀਆਂ ਦੋ ਟਰਾਲੀਆਂ ਭਰ ਕੇ ਵੇਚੇ ਗਏ ਸੀਗੀਆਂ। ਉਹਦੀ ਜਾਣਕਾਰੀ ਲੈਣ ਲਈ ਮੈਂ ਆਰਟੀਆਈ ਪਾਈ ਸੀਗੀ।
ਨਹੀਂ, ਤੁਹਾਨੂੰ ਸਰ ਕਿਵੇਂ ਪਤਾ ਲੱਗਿਆ ਕਿ ਉਹ ਹੀਰਾ ਲਾਲ ਕਰਕਰਾ ਨੇ ਵੇਚੀਆਂ?
ਇਸ ਦੀ ਸ਼ਿਕਾਇਤ ਨਗਰ ਕੌਂਸਲ ਦੇ, ਅ, ਦੇ ਐਮਸੀ ਰਮੇਸ਼ ਕੁਮਾਰ ਮੱਟੂ ਦੁਆਰਾ ਪਹਿਲਾਂ ਹੀ ਨਗਰ ਨਗਰ ਕੌਂਸਲ ਨੂੰ ਪਾਈ ਚੁੱਕੀ- ਅ, ਪਾਈ ਜਾ ਚੁੱਕੀ ਹੈ ਤੇ ਮੈਂ ਉ- ਉਸ ਦੁਆਰਾ ਮੈਨੂੰ ਪਤਾ ਲੱਗਿਆ ਜੀ ਇਹ।
ਨਹੀਂ, ਉਸ ਦੇ ਵਿੱਚ ਜਿਹੜੀ ਅ, ਤੁਸੀਂ ਕਹਿ ਰਹੇ ਹੋ ਮੱਟੂ ਦੁਆਰਾ ਪਾਈ ਗਈ, ਉਸ ਦੇ ਵਿੱਚ ਕੋਈ ਨਾਮ ਵੀ ਲਿਖਿਆ ਗਿਆ ਹੈ ਵੀ ਇਸ ਕਰਮਚਾਰੀ ਵੱਲੋਂ ਵੇਚੀ ਹੈ?
ਉਸ ਵਿੱਚ ਨਾਮ ਨਹੀਂ ਲਿਖਿਆ ਗਿਆ, ਪਰ ਮੇਰੇ ਕੋਲ ਜੋ ਆਰਟੀਆਈ ਦੀ ਸੂਚਨਾ ਪ੍ਰਾਪਤ ਹੋਈ ਹੈ, ਉਹਦੇ ਵਿੱਚ ਇਹ ਨਾਮ ਲਿਖਿਆ ਗਿਆ ਹੈ ਕਿ ਇਹ ਅ, ਜੋ ਕਬਾੜ ਵੇਚਿਆ ਗਿਆ ਹੈ, ਹੀਰਾ ਲਾਲ ਵੱਲੋਂ ਵੇਚਿਆ ਗਿਆ ਹੈ।
ਅੱਛਾ, ਤੇ ਸਰ ਉਹ ਤੁਸੀਂ ਹੁਣ ਕੀ ਸਮਝਦੇ ਹੋ, ਜੋ ਆਰਟੀਆਈ ਪਾਈ ਗਈ ਉਹਦੇ ਵਿੱਚ ਹੀਰਾ ਲਾਲ ਦਾ ਨਾਮ ਆਇਆ ਹੈ, ਪਰ ਜੋ ਅ, ਹੀਰਾ ਲਾਲ ਨਾਲ ਆਪਾਂ ਗੱਲ ਕੀਤੀ ਹੈ ਜਿਸ ਦੇ ਅੰਗੇਸਟ ਤੁਸੀਂ ਆਰਟੀਆਈ ਪਾਈ ਸੀ, ਉਹ ਕਹਿ ਰਹੇ ਹਨ ਕਿ ਮੈਂ ਇਹਨਾਂ ਨੂੰ ਕਈਆਂ ਵਾਰੀ ਅ, ਇਹ ਮੇਰੇ ਤੇ ਬੇਬੁਨਿਆਦ ਦੋਸ਼ ਲਗਾ ਰਹੇ ਹਨ, ਇਹ ਆਪਣਾ ਸਪੀਕਰ ਸੜਕ ਤੇ ਉੱਚੀ ਲਗਾਉਂਦੇ ਸਨ, ਮੈਂ ਇਹਨਾਂ ਨੂੰ ਰੋਕਦਾ ਸੀ ਤੇ ਉਸ ਦੇ ਤਹਿਤ ਇਹਨਾਂ ਨੇ ਮੈਨੂੰ ਸਾਜ਼ਿਸ਼ ਕੀਤੀ ਹੈ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਮੈਂ ਸਪੀਕਰ ਦੀ ਬਿਲਕੁਲ ਮਨਜ਼ੂਰੀ ਲੈ ਕੇ ਪਹਿਲਾਂ ਪਹਿਲਾਂ ਮੈਂ ਸਪੀਕਰ ਦੀ ਮਨਜ਼ੂਰੀ ਲੈਣ ਲਈ ਨਗਰ ਕੌਂਸਲ ਕੋਲ ਗ- ਗਿਆ। ਹੀਰਾ ਲਾਲ ਵੱਲੋਂ ਮੇਰੇ ਤੋਂ ਡਿਮਾਂਡ ਕੀਤੀ ਗਈ ਕਿ ਮੈਨੂੰ ਪੰਜ ਸੌ ਰੁਪਏ ਪਰ ਡੇ ਦੇ ਹਿਸਾਬ ਨਾਲ ਮੈਨੂੰ ਫੀਸ ਭਰ। ਮੈਂ ਕਿਹਾ ਵੀ ਮੈਂ ਮੈਂ ਇਹਦੀ ਆਰਟੀਆਈ ਦੇ ਸੂ- ਦੇ ਰਾਹੀਂ ਸੂਚਨਾ ਲਈ। ਸੂਚਨਾ ਵਿੱਚ ਮੈਂ ਦੇਖਿਆ ਕਿ ਇਹਦੀ ਫੀਸ ਸਿਰਫ ਦੋ ਜਾਂ ਤਿੰਨ ਸੌ ਰੁਪਏ ਸਾਲ ਦੀ ਸੀਗੀ, ਪਰ ਫਿਰ ਵੀ ਇਹ- ਇਹਨੇ ਮੇਰੇ ਤੋਂ ਸੱਤ ਸੌ ਰੁਪਇਆ ਛੇ ਮਹੀਨੇ ਦੀ ਫੀਸ ਭਰਾਈ ਹੈ। ਉਸ ਤੋਂ ਬਾਅਦ ਵੀ ਮੇਰੀ ਦੁਕਾਨ ਤੇ ਆ ਕੇ ਮੈਨੂੰ ਧਮਕੀਆਂ ਦੇ ਰਿਹਾ ਹੈ ਤੇ ਕਹਿ ਰਿਹਾ ਹੈ ਕਿ ਮੈਂ ਤੇਰੇ ਤੇ ਪਰਚਾ ਕਰਾ ਦੂੰਗਾ, ਨਹੀਂ ਤੂੰ ਸਪੀਕਰ ਬੰਦ ਕਰ। ਵੀ ਮੈਂ ਕਿਹਾ ਮੈਂ ਜੋ ਪਰਮਿਸ਼ਨ ਲੈ ਰੱਖੀ ਹੈ ਤੇ ਇਸ ਤੋਂ ਬਾਅਦ ਮੈਂ ਸਪੀਕਰ ਬੰਦ ਕਿਉਂ ਕਰਾਂ? ਇਹ ਮੈਨੂੰ ਆਪ- ਆਪਣੀ ਪਰਮਿਸ਼ਨ ਦੇ ਰਾਹੀਂ ਚਲਾ ਰਿਹਾ ਮੈਂ।
ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਅ, ਮੋਨੂ ਜੀ, ਇਹ ਜਿੱਥੇ ਆਰਟੀਆਈਆਂ ਦਾ ਮਸਲਾ ਔਰ ਕਰਮਚਾਰੀਆਂ ਵੱਲੋਂ ਆਪਸੀ ਤੁਹਾਡੀ ਰੰਜਿਸ਼ ਇਹ ਕਿਤੇ ਨਾ ਕਿਤੇ ਹੋਰ ਹੀ ਰੂਪ ਗੋਨਿਆਣਾ ਦੇ ਵਿੱਚ ਲਿਜਾ ਰਹੀ ਹੈ?
ਨਹੀਂ ਸਰ, ਸਾਡੀ ਕੋਈ ਆਪਸੀ ਰੰਜਿਸ਼ ਨਹੀਂ ਹੈ, ਇਹਦੇ ਵਿੱਚ ਕੋਈ ਆਪਸੀ ਰੰਜਿਸ਼ ਨਹੀਂ। ਮੈਂ ਇੱਕ ਸਮਾਜ ਸੇਵਾ ਦੇ ਅ, ਤੌਰ ਤੇ ਵੀ ਕੰਮ ਕਰ ਰਿਹਾ ਹਾਂ ਤੇ ਆਰਟੀਆਈ ਦੇ ਖੇਤਰ 'ਚ ਮੈਂ ਪਿਛਲੇ ਚਾਰ ਪੰਜ ਸਾਲ ਤੋਂ ਕੰਮ ਕਰ ਰਿਹਾ ਹਾਂ।
ਮੈਂ ਮੈਨੂੰ ਪਤਾ ਹੈ ਕਿ ਤੁਸੀਂ ਨਗਰ ਕੌਂਸਲ ਚੋਣਾਂ ਵੀ ਲੜੇ ਸੀ।
ਹਾਂਜੀ।
ਔਰ ਉਹ ਕਿਹੜੀ ਪਾਰਟੀ ਵੱਲੋਂ ਲੜੇ ਸੀ?
ਮੈਂ ਆਮ ਆਦਮੀ ਪਾਰਟੀ ਵੱਲੋਂ ਲੜਿਆ ਸੀਗਾ ਜੀ।
ਤਾਂ ਸਰ ਉਹ ਤੁਸੀਂ ਕਿਸ ਦੇ ਅੰਗੇਸਟ ਲੜੇ ਸੀ? ਅ, ਕਸ਼ਮੀਰੀ ਲਾਲ ਦੇ against, I think Congress party ਦੇ ਜੋ ਕੌਂਸਲਰ ਸੀ ਕਸ਼ਮੀਰੀ ਲਾਲ ਦੇ ਅੰਗੇਸਟ ਤੁਸੀਂ ਚੋਣਾਂ ਵੀ ਲੜ ਚੁੱਕੇ ਹੋ।
ਹਾਂਜੀ ਸਰ।
ਤਾਂ ਮੈਂ ਕਹਿ ਸਕਦਾ ਕਿ ਇੱਕ ਤੁਸੀਂ ਮੋਤਬਰ ਅ, ਮੰਡੀ ਦੇ ਮੋਤਬਰ ਬੰਦੇ ਹੋ, ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਆਰਟੀਆਈਆਂ ਜਾਂ ਇਸ ਤਰ੍ਹਾਂ ਦਾ, ਠੀਕ ਹੈ, ਇੱਕ ਹੱਕ ਹੈ, ਅਧਿਕਾਰ ਹੈ ਆਪਣਾ ਇੱਕ ਅ, ਨਿਵਾਸੀ ਨੂੰ ਆਪਣੇ ਅ, ਗੋਨਿਆਣਾ ਦੇ ਵਿੱਚ ਜਾਂ ਜਿੱਥੋਂ ਦਾ ਉਹ ਰਹਿਣ ਵਾਲਾ ਹੈ, ਉਸ ਦੇ ਪ੍ਰਤੀ ਪੂਰੀ ਜਾਣਕਾਰੀ ਰੱਖਣ ਦਾ। ਤਾਂ ਪਰ ਉਹ ਜਿੱਥੇ ਹੀਰਾ ਲਾਲ ਕਹਿ ਰਿਹਾ ਕਿ ਮੇਰੇ ਤੇ ਲੱਗੇ ਦੋਸ਼ ਬੇਬੁਨਿਆਦ ਹਨ ਔਰ ਇਹ ਜਾਣ ਬੁੱਝ ਕੇ ਸਾਜ਼ਿਸ਼ ਦੇ ਤਹਿਤ ਬਲਜਿੰਦਰ ਮੋਨੂ ਮੈਨੂੰ ਕਿਸੇ ਕੌਂਸਲਰਾਂ ਨਾਲ ਮਿਲ ਕੇ ਆਰਟੀਆਈਆਂ ਪਾ ਰਿਹਾ।
ਸਰ, ਨਗਰ ਕੌਂਸਲ ਦਾ ਜਿਹੜਾ ਇਹ ਘਪਲਾ ਹੈਗਾ, ਇਹ ਕੋਈ ਪਹਿਲਾ ਘਪਲਾ ਨਹੀਂ। ਇਹਦੇ ਵਿੱਚ ਚਾਹੇ ਪ੍ਰਧਾਨਗੀ ਦ- ਅ, ਦੀ ਚੋਣ ਦਾ ਮਾਮਲਾ ਹੋਵੇ ਜਾਂ ਇਸ ਤੋਂ ਪਹਿਲਾਂ ਮੇਰੀ ਦੁਕਾਨ ਦੀਆਂ ਕੋਟੇਸ਼ਨਾਂ ਜਾਲੀ ਲਾ ਕੇ ਇਹਨਾਂ ਨੇ ਮੇਰੇ ਅ, ਦੁਕਾਨ ਦੇ ਨਾਮ ਤੇ ਕਾਫੀ ਵੱਡਾ ਘਪਲਾ ਕੀਤਾ, ਜਿਸ ਦੀ ਪਹਿ- ਪਹਿਲਾਂ ਵੀ ਹਾਈ ਲੈਵਲ ਤੇ ਖਬਰ ਲੱਗੀ ਅ, ਲੱਗੀ ਹੈ ਤੇ ਇਹਨਾਂ ਦਾ ਇਹ ਜਿਹੜਾ ਮਸਲਾ ਹੈਗਾ ਇਸ ਤਰ੍ਹਾਂ ਹੀ ਪੁਰਾਣਾ ਚੱਲਿਆ ਆ ਰਿਹਾ ਹੈ।
ਤਾਂ ਹੁਣ ਤੁਸੀਂ ਸਰ ਤੁਹਾਨੂੰ ਕੀ ਲੱਗਦਾ ਜੋ ਆਰਟੀਆਈ ਦੇ ਵਿੱਚ ਨਾਮਜ਼ਦ ਹੋਇਆ ਤਾਂ ਹੁਣ ਕੀ ਕਾਰਵਾਈ ਕੀ ਹੋਣੀ ਚਾਹੀਦੀ ਔਰ ਕੀ ਮੰਗ ਕਰ ਰਹੇ ਹੋ?
ਮੇਰੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਸ ਦੇ ਖਿਲਾਫ ਜੋ ਵੀ ਸਖਤ ਤੋਂ ਸਖਤ ਕਾਰਵਾਈ ਪ੍ਰਸ਼ਾਸਨ ਕਰ ਸਕਦਾ ਉਹ ਕਰਨੀ ਚਾਹੀਦੀ ਹੈ ਇਸ ਨੂੰ।
ਨਗਰ ਕੌਂਸਲ ਦੇ ਸੀਨੀਅਰ ਮੀਤ ਪ੍ਰਧਾਨ ਕਸ਼ਮੀਰੀ ਲਾਲ ਜੀ, ਕਸ਼ਮੀਰੀ ਲਾਲ ਜੀ, ਨਗਰ ਕੌਂਸਲ ਦਾ ਜੋ ਕਰਮਚਾਰੀ ਹੈ ਹੀਰਾ ਲਾਲ ਕਰਕਰੇ, ਉਹ ਨਜਾਇਜ਼ ਕਬਜ਼ਿਆਂ ਤੇ ਕਹਿ ਰਿਹਾ ਹੈ ਕਿ ਕੌਂਸਲਰ ਦੇ ਨਗਰ ਕੌਂਸਲ ਦੇ ਕੌਂਸਲਰਾਂ ਨੇ ਖੁਦ ਕਬਜ਼ੇ ਕੀਤੇ ਹੋਏ ਹਨ ਨਜਾਇਜ਼, ਅਤੇ ਨਾਲ ਹੀ ਜਦੋਂ ਅਸੀਂ ਜਾਂਦੇ ਹਾਂ ਨਜਾਇਜ਼ ਕਬਜ਼ੇ ਹਟਾਉਣ ਤਾਂ ਕਸ਼ਮੀਰੀ ਲਾਲ ਦਾ ਵੀ ਫੋਨ ਆ ਜਾਂਦਾ ਹੈ ਕਿ ਤੁਸੀਂ ਉੱਥੋਂ ਵਾਪਸ ਆ ਜਾਓ।
ਸਾਡੇ ਕੋਈ ਨਜਾਇਜ਼ ਕਬਜ਼ੇ ਹੈ ਨਹੀਂ ਜੀ, ਨਾ ਅਸੀਂ ਕੀਤੇ ਵੇ ਆ, ਨਾ ਸਾਨੂੰ ਕਰਨ ਦੀ ਲੋੜ ਆ। ਮਤਲਬ ਹੀਰਾ ਲਾਲ ਕਰਕਰਾ ਤਾਂ ਹੁਣ ਥੋੜ੍ਹਾ ਜਿਹਾ ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਗਾ, ਕੀ ਨਹੀਂ ਸਮਝਦਾ ਗਾ। ਹੁਣ ਇਹ ਜਦੋਂ ਇਹਦੇ ਚੋਰੀ ਦੇ ਇਲਜ਼ਾਮ ਲੱਗ ਗਏ, ਉਹਦਾ ਸਪਸ਼ਟੀਕਰਨ ਦਵੇ ਆਪਦਾ।
ਜੀ
ਜਦੋਂ ਸ਼ਰੇਆਮ ਮੁਲਾਜ਼ਮ ਕਹੀ ਜਾਂਦੇ ਆ ਵੀ ਇਹਨਾਂ ਨੇ ਅਸੀਂ ਮਤਲਬ ਜਿਹੜਾ ਮਾਲ ਆ ਸਾਡੇ ਕੋਲ ਹੀਰਾ ਲਾਲ ਕਰਕਰਾ ਨੇ ਦਵਾਇਆ ਟਰਾਲੀਆਂ 'ਚ, ਤੇ ਉਹਨੂੰ ਦੱਸੇ ਉਹਨਾਂ ਨੂੰ ਵੀ ਕੀ ਕਿੱਥੇ ਵੇਚ ਕੇ ਆਇਆ, ਕਿੱਥੋਂ ਪੈਸੇ ਵੱਟੇ ਗਏ, ਕਿੰਨੇ ਵੱਟੇ ਗਏ ਆ ਜੀ।
ਜੀ, ਨਹੀਂ ਕਸ਼ਮੀਰੀ ਲਾਲ ਜੀ ਉਹ ਨਾਲ ਇਹ ਕਹਿ ਰਿਹਾ ਕਿ ਜਦੋਂ ਨਜਾਇਜ਼ ਕਬਜ਼ੇ ਅਸੀਂ ਦੂਸਰਿਆਂ ਦੇ ਹਟਾਉਣ ਜਾਂਦੇ ਹਾਂ ਤਾਂ ਕਸ਼ਮੀਰੀ ਲਾਲ ਸਾਨੂੰ ਫੋਨ ਕਰਕੇ ਕਹਿ ਦਿੰਦਾ ਕਿ ਤੁਸੀਂ ਇੱਕ ਵਾਰੀ ਆਫਿਸ 'ਚ ਵਾਪਸ ਆ ਜਾਓ, ਤਾਂ ਸਾਨੂੰ ਮਜਬੂਰਨ ਉਹ ਕਬਜ਼ੇ ਹਟਾਉਣ ਵਿੱਚ ਨਾਕਾਮਯਾਬੀ ਹੀ ਹਾਸਲ ਹੁੰਦੀ ਹੈ।
ਮਤਲਬ ਸਾਡਾ ਕੋਈ ਮਤਲਬ ਨਹੀਂ ਜੀ ਕਿਸੇ ਨੂੰ ਕਹਿਣ ਦਾ ਵੀ ਇਹਨਾਂ ਦੇ ਕੋਈ ਨਜਾਇਜ਼ ਕਬਜ਼ਿਆਂ ਵਾਸਤੇ ਵੀ ਹੀਰਾ ਲਾਲ ਕਰਕਰਾ ਤੂੰ ਵਾਪਸ ਮੁੜਿਆ ਗਾ। ਇਹ ਆਪਦੇ ਮਨੋਂ ਬਣਾਈ ਜਾਂਦਾ ਗੱਲਾਂ ਇਹੋ ਜਿਹੀਆਂ। ਜਿਨ੍ਹਾਂ ਦੇ ਕਬਜ਼ੇ ਹੋਏ ਵੇ ਆ ਉਹਨਾਂ ਦੇ ਆਪ ਦੇ ਵੇਖ ਕੇ ਛਡਵਾਓ, ਇਹ ਇਹਨਾਂ ਦਾ ਫਰਜ਼ ਬਣਦਾ ਗਾ ਛਡਵਾਉਣ ਦਾ, ਛਡਵਾ ਲਓ। ਸਾਡਾ ਕੀ ਮਤਲਬ ਇਸ ਗੱਲ ਦਾ?
ਤਾਂ ਦੇਖਿਆ ਦੋਸਤੋ, ਜਿੱਥੇ ਸੀਨੀਅਰ ਮੀਤ ਪ੍ਰਧਾਨ ਕਸ਼ਮੀਰੀ ਲਾਲ ਨੇ ਕਿਹਾ ਕਿ ਨਾ ਤਾਂ ਅਸੀਂ ਨਜਾਇਜ਼ ਕਬਜ਼ੇ ਕੀਤੇ ਹਨ ਤੇ ਨਾ ਹੀ ਅਸੀਂ ਕਦੇ ਕਰਮਚਾਰੀ ਨੂੰ ਕਿਹਾ ਹੈ ਕਿ ਨਜਾਇਜ਼ ਕਬਜ਼ੇ ਹਟਾਉਣ ਦੇ ਵਿੱਚ, ਉਹਨੂੰ ਕਦੇ ਨਹੀਂ ਕਿਹਾ ਕਿ ਉਹ ਕਬਜ਼ੇ ਨਾ ਹਟਾਵੇ। ਅਸੀਂ ਤਾਂ ਆਪ ਚਾਹੁੰਦੇ ਹਾਂ ਕਿ ਜੋ ਨਜਾਇਜ਼ ਕਬਜ਼ੇ ਹੋਏ ਹਨ ਉਹਨਾਂ ਨੂੰ ਹਟਾਇਆ ਜਾਵੇ। Hello,
Good morning sir.
good morning Rajiv ji, ਕੀ ਹਾਲ ਹੈ?
ਵਧੀਆ ਸਰ, ਬਹੁਤ ਵਧੀਆ।
ਕਿੱਥੇ ਹੋ?
ਮੈਂ ਇੱਥੇ ਡੀਸੀ ਆਫਿਸ 'ਚ ਸੀਗਾ ਜੀ।
ਅੱਛਾ ਰਜੀਵ ਜੀ, ਇੱਕ ਜਿਹੜੀ ਆਰਟੀਆਈ ਦੇ ਵਿੱਚ ਕਰਮਚਾਰੀ ਦਾ ਨਾਮ ਆਇਆ ਹੈ, ਤਾਂ ਉਹ ਇਨਕੁਆਇਰੀ ਕਰਨ ਤੋਂ ਬਾਅਦ ਆਇਆ ਜਾਂ ਕਿਸ ਤਰ੍ਹਾਂ?
ਹਾਂਜੀ।
ਉਹ ਕਰਮਚਾਰੀ ਕਹਿ ਰਿਹਾ, ਹੀਰਾ ਲਾਲ ਕਰਕਰੇ ਕਹਿ ਰਿਹਾ ਕਿ ਮੈਨੂੰ ਰਜੀਵ ਕੁਮਾਰ ਜਾਣ ਕੇ ਫਸਾ ਰਿਹਾ।
ਦੇਖੋ, ਮੇਰੇ ਤਾਂ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਜੀ।
ਠੀਕ ਹੈ।
ਜੋ ਮੈਂ ਤੋਂ ਹੁਣ ਮੈਂ ਆਰਟੀਆਈ ਡੀਲ ਕਰਦਾ ਹੈਗਾ।
ਠੀਕ ਹੈ।
ਠੀਕ ਹੈ, ਮੈਂ ਆਰਟੀਆਈ ਕਰਨ ਨਾਲ ਸੰਬੰਧਿਤ ਬ੍ਰਾਂਚਾਂ ਨੂੰ ਕਾਪੀਆਂ ਭੇਜਦੀਆਂ, ਜੋ ਰਿਪੋਰਟਾਂ ਉਹਨਾਂ ਵੱਲੋਂ ਆਈਆਂ।
ਠੀਕ ਹੈ। ਨਹੀਂ, ਆਰਟੀਆਈ ਦੇ ਸੰਬੰਧਿਤ ਸਰ ਮੈਂ ਉਹੀ ਪੁੱਛ ਰਿਹਾ ਵੀ ਜਿਹੜਾ ਉਹਨਾਂ ਦੇ ਇਨਕੁਆਇਰੀ ਹੋਈ ਜੇਈ ਦੀ, ਜੋ ਇਨਕੁਆਇਰੀ ਕਰਨੀ ਸੀ ਜਾਂ ਪ੍ਰਧਾਨ ਜੀ ਨੇ ਜੋ ਇਨਕੁਆਇਰੀ ਕਰਨੀ ਸੀ ਜਾਂ ਜੋ ਮੈਂ ਕਹਿ ਸਕਦਾ ਕਿ ਈਓ ਸਰ ਨੇ ਇਨਕੁਆਇਰੀ ਕਰਾਉਣੀ ਸੀ, ਉਹ ਇਨਕੁਆਇਰੀਆਂ ਲੱਗ ਕੇ ਸਾਰਾ ਕੁਝ ਉਹਦਾ ਨਾਮ ਜਦ ਹੋਇਆ ਜੀ ਉਹ ਬੰਦਾ।
ਮੈਂ ਮੈਂ ਤੁਹਾਨੂੰ ਦੱਸਿਆ ਨਾ ਜੀ, ਇਹ ਨਾ ਮਤਲਬ ਕਿ ਡੀਲਿੰਗ ਆਪਣਾ ਵਾਟਰ ਵਰਕਸ ਨੂੰ ਡੀਲ ਕਰ ਸੀਤਾਰਾਮ ਜੀ।
ਠੀਕ ਹੈ।
ਉਹਨਾਂ ਨੂੰ ਮੈਂ ਦੇ ਦਿੱਤਾ, ਕਾਪੀ ਦੇ ਦਿੱਤੀ ਆਰਟੀਆਈ ਦੀ ਵੀ ਜੋ ਬੰਦੇ ਨਾਲ ਸੰਬੰਧਿਤ ਹੈਗਾ ਵੀ ਸਾਨੂੰ ਦੱਸਿਆ ਜਾਵੇ।
ਹੂੰ ਠੀਕ ਹੈ।
ਉਹਨਾਂ ਵੱਲੋਂ ਲਿਖਤ ਰੂਪ ਦੇ ਵਿੱਚ ਆ ਗਿਆ ਵੀ ਆਹ ਕੁਛ ਹੋਇਆ, ਇੰਨੇ ਬੰਦੇ ਨੂੰ ਲਿਖ ਕੇ ਦਿੱਤਾ ਵੀ ਆਹ ਕੁਛ ਹੋਇਆ ਕਬਾੜ ਵੇਚਿਆ ਜਾਂ ਕੁਛ ਵੀ ਹੋਇਆ ਹੈਗਾ।
ਹੂੰ
ਉਹਦੀ ਕਾਪੀ ਮੈਂ ਤਾਂ ਦਿੱਤੀ ਹੈ ਸਿਰਫ ਜੀ।
ਅੱਛਾ, ਨਹੀਂ ਉਹ-
ਹਾਂ, ਮੈਂ ਮੈਂ ਆਦੇ ਵੱਲੋਂ ਕੁਛ ਨਹੀਂ ਲਿਖ ਕੇ ਦੇਣਾ ਹੁੰਦਾ, ਜੋ ਮਤਲਬ ਮੈਨੂੰ ਰਿਪੋਰਟਾਂ ਆਉਂਦੀ ਹੈਗੀ ਹੈ, ਮਤਲਬ ਉਹਦੀ ਕੱਲੀ ਕਾਪੀ ਫੋਟੋ ਕਾਪੀ ਦੇਣੀ ਹੁੰਦੀ ਹੈ ਜੀ।
ਠੀਕ ਹੈ, ਬਟ ਉਹ ਉਹ ਕਰਮਚਾਰੀ ਮੈਨੂੰ ਕਹਿ ਰਿਹਾ ਕਿ ਅ, ਇਹ ਮੇਰੇ ਕਰਮਚਾਰੀ ਜਿਹੜੇ ਨਾਲ ਵਾਲੇ ਹਨ, ਕੁਲੀਗ ਹਨ ਮੇਰੇ, ਇਹ ਮੈਨੂੰ ਜਾਣ ਬੁੱਝ ਕੇ ਪਰੇਸ਼ਾਨ ਕਰ ਰਹੇ ਹਨ ਔਰ ਮੇਰੇ ਤੇ ਝੂਠਾ ਇਲਜ਼ਾਮ।
ਹਾਂਜੀ ਹਾਂ ਹਾਂਜੀ। ਵੇਖੋ ਇੱਕ ਗੱਲ ਸੁਣੋ, ਐ ਤਾਂ ਕਹਿੰਦੇ ਹੁੰਦੇ ਸਾਰੇ ਹੀ ਫਿਰ ਜੀ। ਹੁਣ ਇਹ ਮੇਰਾ ਤਾਂ ਕੋਈ ਰੋਲ ਇੱਕ ਪਰਸੈਂਟ ਦੱਸ ਦਿਓ।
ਠੀਕ ਹੈ।
ਮੈਂ ਆਰਟੀਆਈ ਨੂੰ ਡੀਲ ਕਰਦਾ, ਠੀਕ ਹੈ ਨਾ ਜੀ।
ਓਕੇ ਓਕੇ
ਆਰਟੀਆਈ ਮੇਰੇ ਕੋਲ ਕਿਸੇ ਨੇ ਮੰਗ ਲਈ, ਮੈਂ ਬ੍ਰਾਂਚਾਂ ਨੂੰ ਭੇਜ ਕਿ ਨਾ ਸੰਬੰਧਿਤ ਬ੍ਰਾਂਚਾਂ ਦੀ ਰਿਪੋਰਟ ਦਿਓ ਮੈਨੂੰ ਇਹਦੀ ਜੋ ਵੀ ਹੈਗੀ ਹੈ।
ਜੀ ਸਰ। ਤਾਂ ਉਸ ਰਿਪੋਰਟ ਦੇ ਵਿੱਚ ਸਰ ਕੀ ਪਾਇਆ ਗਿਆ?
ਉਹਦੇ 'ਚ ਲਿਖਿਆ ਗਿਆ ਵੀ ਇਹਨਾਂ ਵੱਲੋਂ ਆਹ ਫਰਿੱਜ ਵੇ ਲਿਖ ਖਰੀਦੇ ਗਏ ਹੈ ਜਾਂ ਕਬਾੜ ਵੇਚਿਆ ਗਿਆ ਹੈ, ਬੰਦੇ ਦੇ ਸਾਈਨ ਹੋ ਗਿਆ ਸਾਰੇ, ਉਹਦੀ ਕਾਪੀਆਂ ਦਿੱਤੀਆਂ ਮੈਂ ਜੀ।
ਹੂੰ ਠੀਕ ਹੈ।
ਮੇਰੇ ਤਾਂ ਹੱਥ ਦੇ ਮਤਲਬ ਕੋਈ ਲਿਖਿਆ ਨਹੀਂ ਗਿਆ।
ਤੇ ਇਹ ਟੋਟਲ ਸਰ ਕਿੰਨਾ ਕੁ ਤੁਸੀਂ ਮੰਨਦੇ ਹੋ, ਕਿੰਨਾ ਕੁ ਸਮਾਨ, ਮਤਲਬ ਕਿੰਨੇ ਕੁ ਮੁੱਲ ਮੁੱਲ ਕਿੰਨਾ ਹੋਊਗਾ?
ਨਹੀਂ, ਮੈਨੂੰ ਨਹੀਂ ਇਹਦੇ ਕੁਝ ਪਤਾ ਜੀ, ਮੇਰੀ ਡਿਊਟੀ ਨਹੀਂ ਉੱਥੇ ਬਟ ਵਾਸਤੇ।
ਅੱਛਾ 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 ਅੱਛਾ।
ਹਾਂ, ਮੇਰੀ ਡਿਊਟੀ ਨਹੀਂ ਨਾ, ਮੇਰੀ ਤਾਂ ਡਿਊਟੀ ਦਫ਼ਤਰ ਹੁੰਦੀ ਸਿਰਫ।
ਠੀਕ ਹੈ ਰਜੀਵ ਜੀ, ਠੀਕ ਹੈ, thank you.
Okay sir.
Thank you. ਦੋਸਤੋ, ਮੈਂ ਮੌਜੂਦ ਹਾਂ ਨਗਰ ਕੌਂਸਲ ਗੋਨਿਆਣਾ ਮੰਡੀ ਦੇ ਵਿੱਚ। ਇਸ ਟਾਈਮ ਮੇਰੇ ਨਾਲ ਹਨ ਨਗਰ ਕੌਂਸਲ ਦੇ ਪ੍ਰਧਾਨ ਮਨਮੋਹਨ ਢਿੰਗੜਾ ਜੀ। ਢਿੰਗੜਾ ਸਾਹਿਬ, ਜੋ ਤੁਹਾਡੇ ਇੱਥੇ ਨਗਰ ਕੌਂਸਲ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਔਰ ਤੁਹਾਡੇ ਹੀ ਕਰਮਚਾਰੀਆਂ ਵੱਲੋਂ ਇੱਕ ਕਰਮਚਾਰੀ ਦੇ ਉੱਪਰ ਆਰੋਪ ਵੀ ਲਗਾਏ ਜਾ ਰਹੇ ਹਨ, ਜਾਂ ਮੈਂ ਕਹਿ ਸਕਦਾ ਆਰੋਪ ਹੀ ਕਹਿ ਸਕਦਾ ਕਿ ਜੋ ਤੁਹਾਡਾ ਇੱਥੇ ਸਮਾਨ ਵੇਚਣ ਦਾ ਵਾਟਰ ਵਰਕਸ ਤੇ ਮਾਮਲਾ ਹੈ ਉਹ ਪੂਰਾ ਕੀ ਹੈ ਔਰ ਉਸ ਦੀ ਇਨਵੈਸਟੀਗੇਸ਼ਨ ਤੁਸੀਂ ਕਿੱਥੋਂ ਤੱਕ ਕਰ ਚੁੱਕੇ ਹੋ?
ਸਤਿ ਸ਼੍ਰੀ ਅਕਾਲ ਪ੍ਰਿਤਪਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਮੈਟਰ ਹੈ, ਇਹ ਜਦੋਂ ਅਸੀਂ ਨਗਰ ਕੌਂਸਲ ਦੇ ਵਿੱਚ ਬਤੌਰ ਪ੍ਰਧਾਨ ਅਹੁਦਾ ਸੰਭਾਲਿਆ ਸੀ ਤਾਂ ਇਹ ਉਸ ਤੋਂ ਪਹਿਲਾਂ ਦਾ ਮੈਟਰ ਹੈ। ਔਰ ਜਦੋਂ ਇਹ ਸ਼ਿਕਾਇਤ ਸਾਨੂੰ ਮਿਲੀ ਹੈ, ਅਸੀਂ ਇਹਨੂੰ ਔਨ ਰਿਕਾਰਡ ਜਿਹੜਾ ਹੈਗਾ ਚੈੱਕ ਕੀਤਾ ਹੈ, ਤਾਂ ਸਾਡੇ ਕੋਈ ਰਿਕਾਰਡ ਦੇ ਵਿੱਚ ਐਦਾਂ ਦਾ ਕੋਈ ਕਬਾੜ ਜਾਂ ਸਮਾਨ ਨਹੀਂ ਸੀ ਜਿਹਨੂੰ ਕਿ ਆਪਾਂ ਦੱਸ ਸਕੀਏ ਵੀ ਜਿਹਨੂੰ ਕਿ ਵੇਚਿਆ ਗਿਆ ਹੈ। ਪਰੰਤੂ ਜਿਵੇਂ ਕਿ ਸ਼ਿਕਾਇਤ ਮਿਲੀ ਹੈ, ਉਸ ਨੂੰ ਅਸੀਂ ਬੜੀ ਬਰੀਕੀ ਦੇ ਨਾਲ ਉਹਦੀ ਘੋਖ ਕਰ ਰਹੇ ਹਾਂ। ਉਸ ਦਾ ਕਾਰਨ ਇਹ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਕੋਈ ਵੀ ਇਸ ਤਰੀਕੇ ਦਾ ਬੰਦਾ ਜੋ ਗਲਤੀ ਲਾਪਰਵਾਹੀ ਕਰਦਾ ਹੈ ਤਾਂ ਉਹਨੂੰ ਬਖਸ਼ਿਆ ਜਾਵੇ, ਔਰ ਅਗਰ ਔਰ ਨਾ ਹੀ ਕਿਸੇ ਬੇਕਸੂਰ ਨੂੰ ਅਸੀਂ ਕੋਈ ਸਜ਼ਾ ਦੇਣਾ ਚਾਹੁੰਦੇ ਹਾਂ। ਇਸ ਕਰਕੇ ਇਹਦੀ ਬੜੀ ਹੀ ਬਾਰੀਕੀ ਦੇ ਨਾਲ ਅਸੀਂ ਇਹਦੀ ਜਾਂਚ ਕਰ ਰਹੇ ਹਾਂ, ਔਰ ਜੋ ਵੀ ਗੁਨਾਹਗਾਰ ਹੋਊਗਾ ਇਸ ਗੱਲ ਦੇ ਵਿੱਚ, ਭਾਵੇਂ ਇਸ ਦੇ ਵਿੱਚ ਥੋੜ੍ਹਾ ਸਮਾਂ ਲੱਗ ਸਕਦਾ ਹੈ, ਪਰ ਉਹਦਾ ਬਿਲਕੁਲ ਅਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ।
ਤੇ ਢਿੰਗੜਾ ਜੀ, ਇੱਕ ਜਿੱਥੇ ਨਜਾਇਜ਼ ਕਬਜ਼ਿਆਂ ਨੂੰ ਮੈਂ ਗੱਲ ਕਰਾਂ, ਤੁਸੀਂ ਹੁਣ ਅਹੁਦਾ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਸੰਭਾਲਿਆ, ਪਰ ਨਜਾਇਜ਼ ਕਬਜ਼ੇ ਗੋਨਿਆਣਾ ਮੰਡੀ ਦੇ ਵਿੱਚ ਕਈ ਸਾਲਾਂ ਤੋਂ ਇਹ ਚਰਚਾ ਦਾ ਵਿਸ਼ਾ ਬਣੇ ਹੋਏ ਹਨ। ਤਾਂ ਅੱਜ ਤੁਹਾਡੇ ਹੀ ਇੱਕ ਕਰਮਚਾਰੀ ਹੀਰਾ ਲਾਲ ਕਰਕਰੇ ਨੇ ਕਿਹਾ ਹੈ ਕਿ ਇਹਨਾਂ ਦੇ ਨਗਰ ਕੌਂਸਲ ਦੇ ਕੌਂਸਲਰਾਂ ਦੇ ਨਜਾਇਜ਼ ਕਬਜ਼ੇ ਹਨ, ਤਾਂ ਤੁਸੀਂ ਕੀ ਸਮਝਦੇ ਹੋ ਕਿ ਜੇ ਉਹ ਆਪ ਨਜਾਇਜ਼ ਕਬਜ਼ੇ ਕਰ ਰਹੇ ਹਨ ਤਾਂ ਲੋਕਾਂ ਨੂੰ ਤੁਸੀਂ ਸੇਧ ਕਿਵੇਂ ਦਿਓਗੇ ਸਰ?
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ, ਜਦੋਂ ਤੋਂ ਅਸੀਂ ਪ੍ਰਧਾਨਗੀ ਦਾ ਨਗਰ ਕੌਂਸਲ ਦਾ ਅਹੁਦਾ ਸੰਭਾਲਿਆ, ਮੇਰੇ ਖਿਆਲ ਦੇ ਵਿੱਚ ਕੋਈ ਨਵਾਂ ਕਬਜ਼ਾ ਜਾਂ ਨਵਾਂ ਕੋਈ ਸਿਸਟਮ ਤਾਂ ਇਦਾਂ ਦਾ ਨਹੀਂ ਆਇਆ ਜਾਂ ਕਿਸੇ ਅਸੀਂ ਕਿਸੇ ਨੂੰ ਕਰਵਾਇਆ ਹੋਵੇ ਜਾਂ ਲੋਕਾਂ ਨੇ ਧੱਕੇ ਨਾਲ ਕੀਤਾ ਹੋਵੇ। ਜਿਹੜੇ ਪੁਰਾਣੇ ਸਮੇਂ ਦੇ ਵਿੱਚ ਜਦੋਂ ਦੀ ਮੰਡੀ ਵਸੀ ਹੈ, ਬਹੁਤ ਸਾਰੇ ਐਸੇ ਕਬਜ਼ੇ ਹੈ, ਕੋਈ ਪੰਜ ਸਾਲ, ਦਸ ਸਾਲ, ਵੀਹ ਸਾਲ ਪੁਰਾਣੇ ਚੱਲੀ ਜਾਂਦੇ ਹੈ, ਤਾਂ ਅਸੀਂ ਉਹਨਾਂ ਨੂੰ ਢਾਉਣ ਦੇ ਵਾਸਤੇ ਜਾਂ ਉਹਨਾਂ ਨੂੰ ਹਟਾਉਣ ਦੇ ਵਾਸਤੇ ਇੱਕ ਰਣਨੀਤਿਕ ਪਾਲਿਸੀ ਹੈ, ਇੱਕ ਰੋਡ ਮੈਪ ਗੋਨਿਆਣਾ ਵਾਸਤੇ ਤਿਆਰ ਕੀਤਾ ਹੈ। ਔਰ ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਪਰੇਸ਼ਾਨੀ ਔਰ ਪ੍ਰੋਬਲਮ ਇਹ ਆ ਰਹੀ ਹੈ ਕਿ ਸਾਡੇ ਹੀ ਐਮਸੀਆਂ ਦੇ ਦੁਆਰਾ ਜਿਹੜੇ ਕੁਝ ਕਬਜ਼ੇ ਕੀਤੇ ਗਏ ਆ, ਜਗ੍ਹਾ ਨੂੰ ਰੋਕਿਆ ਗਿਆ ਹੈ, ਤਾਂ ਉਹ ਜਦੋਂ ਅਸੀਂ ਉਹਦੀ ਕਾਰਵਾਈ ਨੂੰ ਅਮਲੀ ਰੂਪ 'ਚ ਲਿਆਉਣੇ ਆ ਤਾਂ ਲੋਕਾਂ ਦੇ ਦੁਆਰਾ ਇਹ ਸਵਾਲ ਕੀਤਾ ਜਾਂਦਾ ਹੈ ਕਿ ਫਲਾਨੇ ਐਮਸੀ ਨੇ ਇਹ ਕੀਤਾ ਹੋਇਆ ਕਬਜ਼ਾ, ਤਾਂ ਤੁਸੀਂ ਉਹਦੇ ਬਾਰੇ ਕੀ ਕਰ ਰਹੇ ਹੋ? ਹਾਲਾਂਕਿ ਸਾਨੂੰ ਇਸ ਗੱਲ ਦੀ ਕੋਈ ਫਿਕਰ ਨਹੀਂ, ਚਾਹੇ ਉਹ ਕੋਈ ਐਮਸੀ ਹੈ, ਚਾਹੇ ਕੋਈ ਹੋਰ ਕੋਈ ਤਾਕਤਵਰ ਆਦਮੀ ਹੈ। ਜਦੋਂ ਅਸੀਂ ਇਹਦੀ ਨਗਰ ਕੌਂਸਲ ਦੀ ਇਸ ਕਬਜ਼ਾ ਹਟਾਊ ਪਾਲਿਸੀ ਨੂੰ ਇੰਪਲੀਮੈਂਟ ਕਰਾਂਗੇ ਔਰ ਆਉਣ ਵਾਲੇ ਕੁਝ ਦਿਨਾਂ 'ਚ ਹੀ ਕਰ ਰਹੇ ਹਾਂ, ਤਾਂ ਉਹਦੇ ਵਿੱਚ ਕੋਈ ਨਹੀਂ ਦੇਖਿਆ ਜਾਊਗਾ ਕੋਈ ਐਮਸੀ ਹੈ ਜਾਂ ਕੋਈ ਵੀ ਤਾਕਤਵਰ ਹੈ ਜਾਂ ਕੋਈ ਵੀ ਹੈ। ਉਹਦੇ ਵਾਸਤੇ ਅਸੀਂ ਸਿਰਫ ਪਬਲਿਕ ਦਾ ਔਰ ਲੋਕਾਂ ਦਾ ਸਹਿਯੋਗ ਸਾਨੂੰ ਨਾਲ ਚਾਹੀਦਾ ਹੈ। ਪ੍ਰਸ਼ਾਸਨ ਪੂਰੀ ਤਰ੍ਹਾਂ ਸਤਰਕ ਹੈ, ਕੰਮ ਕਰਨ ਦੇ ਲਈ ਤਿਆਰ ਹੈ। ਪਰ ਇਹ ਸਾਡੇ ਵਾਸਤੇ ਬਹੁਤ ਮਾੜੀ ਗੱਲ ਹੈ, ਜਿਹੜੇ ਸਾਡੇ ਐਮਸੀ ਅਗਰ ਉਹੀ ਇਸ ਤਰੀਕੇ ਦੇ ਕੰਮ ਕਰਨਗੇ ਤਾਂ ਫਿਰ ਅਸੀਂ ਲੋਕਾਂ ਨੂੰ ਕੀ ਸੇਧ ਦੇ ਸਕਦੇ ਹਾਂ? ਔਰ ਮੈਂ ਕਹਾਂਗਾ ਕਿ ਜੇ ਅਸੀਂ ਕੋਈ ਕੰਮ ਕਰਨਾ ਹੈ, ਸਫਾਈ ਸ਼ੁਰੂ ਕਰਨੀ ਹੈ, ਤਾਂ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕਰਨੀ ਚਾਹੀਦੀ ਹੈ। ਸੋ ਉਹਨਾਂ ਨੂੰ ਚਾਹੀਦਾ ਹੈ ਕਿ ਬਿਨਾਂ ਇਸ ਤੋਂ ਪਹਿਲਾਂ ਕਿ ਲੋਕ ਸਾਡੇ ਤੇ ਸਵਾਲ ਜਿਸ ਤਰ੍ਹਾਂ ਉਠਾ ਰਹੇ ਹੈ ਜਾਂ ਉਠਾਉਣ, ਉਹ ਖੁਦ ਹੀ ਉਹਨਾਂ ਨੂੰ ਇਹ ਚੀਜ਼ ਕਲੀਨ ਆਊਟ ਕਰ ਦੇਣੀ ਚਾਹੀਦੀ ਹੈ।
ਤਾਂ ਦੋਸਤੋ, ਤੁਸੀਂ ਦੇਖਿਆ ਕਿ ਜਿੱਥੇ ਇਹਨਾਂ ਨੇ ਅ, ਸਮਾਨ ਵੇਚਣ ਨੂੰ ਲੈ ਕੇ ਇਹਨਾਂ ਨੇ ਕਿਹਾ ਕਿ ਮੈਂ ਪੂਰੀ ਤਰੀਕੇ ਨਾਲ ਬਾਰੀਕੀ ਨਾਲ ਇਨਵੈਸਟੀਗੇਸ਼ਨ ਕਰ ਰਿਹਾ ਹਾਂ ਔਰ ਇਨਵੈਸਟੀਗੇਸ਼ਨ ਹੋ ਵੀ ਰਹੀ ਹੈ ਔਰ ਸਾਡੀ ਟੀਮ ਕਰ ਰਹੀ ਹੈ, ਜਿਸ ਦੇ ਵਿੱਚ ਇਹ ਢੀਂਗੜਾ ਸਾਹਿਬ ਨੇ ਕਿਹਾ ਕਿ ਕੋਈ ਬੇਕਸੂਰ ਨਾ ਫਸ ਜਾਵੇ ਔਰ ਜੋ ਸਹੀ ਹੈ, ਜਿਸ ਦੇ ਜਿਸ ਨੇ ਕਸੂਰ ਕੀਤਾ ਹੈ, ਉਸ ਨੂੰ ਸਜ਼ਾ ਵੀ ਮਿਲੇਗੀ। ਤਾਂ ਇਹਨਾਂ ਨੇ ਨਜਾਇਜ਼ ਕਬਜ਼ਿਆਂ ਉੱਪਰ ਬੋਲਦੇ ਕਿਹਾ ਕਿ ਜੇਕਰ ਸਾਡੇ ਕੌਂਸਲਰਾਂ ਨੇ ਕਬਜ਼ੇ ਕੀਤੇ ਹਨ ਤਾਂ ਉਹਨਾਂ ਨੂੰ ਆਪ ਪਹਿਲਾਂ ਲੋਕਾਂ ਨੂੰ ਸੇਧ ਦੇਣ ਦੀ ਬਜਾਏ ਆਪਣੇ ਘਰ ਨੂੰ ਹੀ ਸਾਫ਼ ਰੱਖਣਾ ਚਾਹੀਦਾ ਹੈ ਤੇ ਉਹਨਾਂ ਨਜਾਇਜ਼ ਕਬਜ਼ਿਆਂ ਨੂੰ ਹਟਾ ਕੇ ਲੋਕਾਂ ਨੂੰ ਇੱਕ, ਮੈਂ ਕਹਿ ਸਕਦਾ ਕਿ ਰੋਲ ਮਾਡਲ ਅਦਾ ਕਰਨ, ਆਪਣਾ ਰੋਲ ਮਾਡਲ ਬਣ ਕੇ ਲੋਕਾਂ ਦੇ ਵਿੱਚ ਸੇਧ ਪੈਦਾ ਕਰਨ ਔਰ ਜਾਗਰੂਕਤਾ ਪੈਦਾ ਕਰਨ। ਤੁਸੀਂ ਦੇਖ ਰਹੇ ਸੀ thank you channel. ਇਸ ਤਰ੍ਹਾਂ ਹੀ ਇਹਨੂੰ ਸਬਸਕ੍ਰਾਈਬ ਕਰਦੇ ਰਹੋ ਤੇ ਮੈਂ ਤੁਹਾਡੇ ਰੂਬਰੂ ਕਰਵਾਉਂਦਾ ਰਵਾਂਗਾ ਦੇਸ਼ ਵਿਦੇਸ਼ ਦੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ। ਤੁਹਾਡਾ ਆਪਣਾ ਪ੍ਰਿਤਪਾਲ ਸਿੰਘ, ਗੋਨਿਆਣਾ ਮੰਡੀ।